ਸਿੱਧਾ ਸਾਡਾ ਜੁੜਿਆ ਰਜਿੰਦਰ ਸਿੰਘ ਜੀ ਸਾਡੇ ਸਹਿਯੋਗੀ, ਉਹਨਾਂ ਤੋਂ ਲੈਂਦੇ ਅਪਡੇਟ ਵੀ ਉਹਨਾਂ ਦਾ ਕੀ ਕਹਿਣਾ ਹੈ, ਲੋਕ ਕਿੱਦਾਂ ਬਚਣ, ਕਿਉਂਕਿ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ। ਤਾਂ ਰਜਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਇੱਕ ਐਜੀ ਤਰਾਸਦੀ ਆ ਗਈ ਕੁਦਰਤੀ, ਦੇਖੋ ਵੀ ਸੀਨ ਦੇਖੇ ਜਾਂਦੇ, ਬਜ਼ੁਰਗ ਵਿਚਾਰੇ ਲੋਕ ਨਾ ਤੜਫ ਰਹੇ ਨੇ, ਕਿਸੇ ਨੂੰ ਰੋਟੀ ਨਹੀਂ ਮਿਲੀ, ਬੱਚਿਆਂ ਨੂੰ ਦੁੱਧ ਨਹੀਂ ਮਿਲ ਰਿਹਾ, ਪਸ਼ੂ ਵਹਿ ਗਏ ਵਿਚਾਰੇ, ਬਹੁਤ ਯਾਨੀ ਕਿ ਖਤਰਨਾਕ ਤਸਵੀਰਾਂ ਸਾਹਮਣੇ ਆਉਂਦੀਆਂ, ਬਿਆਨ ਨਹੀਂ ਹੁੰਦੀਆਂ ਉਹ ਟੀਵੀ ਤੇ।
ਹਾਂਜੀ, ਦੇਖੋ ਬਹੁਤ ਹੀ ਮਤਲਬ ਮੰਦਭਾਗੀ ਜਿਹੜੀ ਇਹ ਝੜੀ ਹੈ ਕਹਿ ਦਈਏ, ਹੜ੍ਹ ਹੈ ਕਹਿ ਦਈਏ, ਬਾਰਿਸ਼ਾਂ ਨੇ ਕਹਿ ਦਈਏ, ਇਹ ਤਾਂ ਮਤਲਬ ਇਹਦੇ ਚ ਕੋਈ ਉਹ ਨਹੀਂ ਹੈ।
ਜੀ
ਇਹ ਬਹੁਤ ਹੀ ਲੋਕਾਂ ਦਾ ਬੁਰਾ ਹਾਲ ਹੈ। ਸਾਰਾ ਪੰਜਾਬ, ਮਤਲਬ ਪੰਜਾਬ ਦਾ ਕੋਈ ਵੀ ਜ਼ਿਲ੍ਹਾ ਇਹੋ ਜਿਹਾ ਨਹੀਂ ਹੈ ਜਿਹੜਾ ਇਹਦੀ ਲਪੇਟ ਦੇ ਵਿੱਚ ਨਾ ਆਇਆ ਹੋਵੇ।
ਜੀ ਜੀ
ਮਤਲਬ ਕੱਲਾ ਪੰਜਾਬ ਕੀ, ਇਹਦੇ ਚ ਹਿਮਾਚਲ ਵੀ, ਜੰਮੂ ਕਸ਼ਮੀਰ ਵੀ, ਦਿੱਲੀ ਵਾਲੇ ਪਾਸੇ ਵੀ ਚੱਲ ਪਿਆ ਕੰਮ। ਦਿੱਲੀ ਦੇ ਵਿੱਚ ਵੀ ਅਨਾਉਂਸਮੈਂਟਾਂ ਹੋਈ ਜਾਂਦੀਆਂ ਵੀ ਜਮਨਾ ਉਫਾਨ ਤੇ ਹੈ, ਤੇ ਸਾਡੇ ਮਾਲਵੇ ਵਾਲੇ ਪਾਸੇ ਜਿਹੜਾ ਭਾਖੜਾ ਡੈਮ, ਨੰਗਲ ਡੈਮ ਦਾ ਸੀ, ਇਹਦਾ ਵੀ ਮਤਲਬ ਜਿਹੜੇ ਫੱਟੇ ਆ ਉਹ ਚੱਕ ਰਹੇ ਆ ਤੇ ਅਲਰਟ ਕਰਤਾ ਲਵੇ ਵਾਲਿਆਂ ਨੂੰ।
ਜੀ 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 ਜੀ
ਅਲਰਟ ਕੀ ਹੈ, ਕਹਿਤਾ ਵੀ ਆਪਦਾ ਸਮਾਨ ਚੱਕ ਲਓ ਭਾਈ, ਪਾਣੀ ਆ ਗਿਆ। ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਸਤਲੁਜ ਦਰਿਆ ਦੇ ਵਿੱਚ ਪਾਣੀ ਹੈ ਜਿਹੜਾ ਲਗਭਗ ਇੱਕ ਫੁੱਟ ਹੋਰ ਵੱਧ ਜਾਣਾ ਜਦੋਂ ਇਹ ਪਾਣੀ ਛੱਡਤਾ।
ਜੀ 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 ਜੀ।
ਬਹੁਤ ਹੀ ਮਤਲਬ ਡਰਾਉਣੀ ਹੈ ਜਿਹੜੀ ਤਸਵੀਰ ਅੱਖਾਂ ਦੇ ਸਾਹਮਣੇ ਆ ਰਹੀ ਹੈ। ਮਤਲਬ ਇੱਕ ਫੁੱਟ ਜੇ ਪਾਣੀ ਵੱਧ ਜਾਂਦਾ ਹੈ ਤੇ ਇਹਦੇ ਸਤਲੁਜ ਦੇ ਵਿੱਚ, ਤਾਂ ਜਿਹੜਾ ਕਾਫੀ ਹੈ ਲਪੇਟਾ ਉਹ ਵੱਧ ਜਾਣਾ ਹੈਗਾ। ਇਸੇ ਤਰ੍ਹਾਂ ਹੀ ਜਦੋਂ ਭਾਖੜਾ ਦੇ ਵਿੱਚੋਂ ਇਹਦੇ ਵਿੱਚੋਂ ਵੀ ਛੱਡਤਾ ਤਾਂ ਹੋਰ ਮਤਲਬ ਹਾਲਾਤ ਨੇ, ਕਿਉਂਕਿ ਚੌਦਾਂ ਸੌ ਪਿੰਡ ਪਹਿਲੇ ਹੀ ਲਪੇਟੇ ਦੇ ਵਿੱਚ ਆ ਗਿਆ। ਪਹਿਲਾਂ ਗਿਆਰਾਂ ਸੌ ਸੀ, ਫਿਰ ਬਾਰਾਂ ਸੌ ਹੋ ਗਿਆ, ਫਿਰ ਚੌਦਾਂ ਸੌ ਹੋ ਗਿਆ। ਆ ਅੱਲਾ ਖੈਰ ਕਰੇ ਵੀ ਅੱਜ ਕਿੰਨੇ ਲਪੇਟੇ ਚ ਆਉਂਦੇ ਨੇ। ਮਤਲਬ ਪ੍ਰਮਾਤਮਾ ਅੱਗੇ ਅਰਦਾਸ ਹੈ ਵੀ ਇਹਨਾਂ ਦੀ ਗਿਣਤੀ ਨਾ ਵਧੇ, ਪਰ ਜੋ ਕੁਦਰਤ ਨੂੰ ਮਨਜ਼ੂਰ ਹੈ ਨਾ, ਹੋਣਾ ਉਹੀ ਹੈ।
ਔਰ ਡਾਕਟਰ ਸਾਹਿਬ, ਮੌਸਮ ਵਿਭਾਗ ਨੇ ਅੱਜ ਅਲਰਟ ਕਰਤਾ ਹੈ ਕਿ ਅਗਲੇ ਚਾਰ ਪੰਜ ਦਿਨ ਹੋਰ ਪੰਜਾਬ ਦੇ ਵਿੱਚ ਭਾਰੀ ਮੀਂਹ ਪਏਗਾ। ਜੇ ਮੀਂਹ ਪੈਂਦਾ ਤਾਂ ਜਿਵੇਂ ਤੁਸੀਂ ਗੱਲ ਕੀਤੀ ਕਿ ਅੱਜ ਸਰਕਾਰ ਨੇ ਵੀ ਇਹ ਗੱਲ ਕੀਤੀ ਹੈ, ਭਗਵੰਤ ਮਾਨ ਸਾਹਿਬ ਹੜ੍ਹ ਪੀੜਤ ਲੋਕਾਂ ਨੂੰ ਮਿਲੇ ਨੇ, ਉਹਨਾਂ ਨੇ ਆਪਣੀਆਂ ਅੱਖਾਂ ਨਮਨ ਹੋਈਆਂ ਉਹਨਾਂ ਦੀਆਂ, ਚਲੋ ਮੰਨਦੇ ਆ, ਹੋਣੀਆਂ ਵੀ ਚਾਹੀਦੀਆਂ ਨੇ, ਕਿਉਂਕਿ ਇਹ ਸਾਰਾ ਬਾਣੀ ਕਰੋਪੀ ਐ ਜੀ ਗਈ ਹੈ। ਤੇ ਉਹ ਕਹਿ ਰਹੇ ਨੇ ਵੀ ਉਹਨਾਂ ਨੇ ਜਾਇਜ਼ਾ ਲਿੱਤਾ ਸੀਗਾ ਬਿਆਸ ਦਰਿਆ ਦਾ ਤੇ ਸਤਲੁਜ ਦਾ, ਉਹ ਕਹਿੰਦੇ ਪਤਾ ਸਮਝ ਨਹੀਂ ਆ ਰਿਹਾ ਵੀ ਭਾਖੜਾ ਨੰਗਲ ਡੈਮ ਦੇ ਫੱਟੇ ਅਸੀਂ ਖੋਲੇ ਵੀ ਨਹੀਂ, ਪਾਣੀ ਕਿਵੇਂ ਵੱਧ ਰਿਹਾ। ਉੱਥੇ ਸਰਕਾਰ ਵਿਪਤਾ 'ਚ ਪੈ ਗਈ ਹੈ ਹੁਣ।
ਇਹ ਐ ਨਾ ਜੀ, ਉਹ ਜਿਹੜੀਆਂ ਹੋਰ ਲਵੇ ਛੋਟੀਆਂ ਨਦੀਆਂ ਨੇ, ਛੋਟੇ ਨਾਲੇ ਨੇ, ਉਹਨਾਂ ਦਾ ਪਾਣੀ ਵਿੱਚ ਪੈ ਜਾਂਦਾ ਉਰਾਂ ਪਰਾਂ ਤੋਂ, ਇਸ ਕਰਕੇ ਪਾਣੀ ਦਾ ਜਿਹੜਾ ਉਹ ਵੱਧ ਜਾਣਾ। ਮਤਲਬ ਜਿਹੜਾ ਅਧਿਕਾਰਤ ਅਫੀਸ਼ੀਅਲ ਤੌਰ ਤੇ ਆ ਉਹ ਤਾਂ ਹਜੇ ਚੱਕਣਾ ਹੈ ਫੱਟਾ ਆ, ਹੁਣ ਦਸ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਮਤਲਬ ਉਹਦੇ ਉੱਤੇ ਇਕੱਠੇ ਹੋਏ ਖੜੇ ਹੋਣਗੇ, ਚੱਕ ਦੇਣਗੇ, ਜਿਹਦੇ ਨਾਲ ਹਾਲਾਤ ਕਾਫੀ ਮਤਲਬ ਨਾਜ਼ੁਕ ਬਣ ਜਾਣੇ ਨੇ।
ਜੀ ਜੀ
ਗੱਲ ਇਹ ਹੈ ਵੀ ਸੋਢੀ ਸਾਹਿਬ, ਕੁਦਰਤ ਦੀ ਕਰੋਪੀ ਤਾਂ ਹੈਗੀ ਹੈ, ਇਹਦੇ ਤਾਂ ਕੋਈ ਦੋ ਰਾਏ ਨਹੀਂ।
ਜੀ
ਗੱਲ ਕਰ ਸਾਡੀਆਂ ਰਾਜਨੀਤਿਕ ਪਾਰਟੀਆਂ ਨੇ ਜਿਹੜੀਆਂ ਸੱਤਰ ਸਾਲ ਰਾਜ ਕਰੀ ਗਈਆਂ, ਉਹਨਾਂ ਨੇ ਇੱਧਰਲੇ ਪਾਸੇ ਮਤਲਬ ਇੱਕ ਵੀ ਰੁਪਈਆ ਜਾਂ ਇੱਕ ਵੀ ਇੱਟ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਹੋਰ ਪਾਸੇ ਹੀ ਮੌਜ ਮਸਤੀਆਂ ਕਰਦੇ ਰਹੇ ਨੇ, ਹੈਲੀਕਾਪਟਰਾਂ ਦੇ ਖਰਚੇ ਭਰਦੇ ਰਹੇ ਨੇ।
ਨਾਲ ਮਤਲਬ ਇਹ ਨਹੀਂ ਹੈ ਵੀ ਲੋਕਾਂ ਦੇ ਉੱਤੇ, ਕਿਉਂਕਿ ਉੱਨੀ ਸੌ ਅਠਾਸੀ ਤੋਂ ਬਾਅਦ ਸੈਂਤੀ ਸਾਲ ਹੋ ਗਏ, ਸੈਂਤੀ ਸਾਲਾਂ ਦੇ ਵਿੱਚ ਸਾਰੀਆਂ ਸਰਕਾਰਾਂ ਆ ਗਈਆਂ, ਅਕਾਲੀਆਂ ਦੀਆਂ ਵੀ ਆ ਗਈਆਂ, ਬੀਜੇਪੀ ਦੀਆਂ ਵੀ ਆ ਗਈਆਂ, ਕਾਂਗਰਸ ਦੀਆਂ ਵੀ ਆ ਗਈਆਂ, ਝਾੜੂ ਵਾਲੇ ਵੀ ਆ ਗਏ, ਹੋਰ ਵੀ ਆ ਗਏ।
ਜੀ ਜੀ
ਕਿਸੇ ਨੇ ਮਤਲਬ ਇਸ ਪਾਸੇ ਕਿਸੇ ਨੇ ਹੋਰ ਤਾਂ ਹੋਰ ਕੀ ਜਿਹੜੇ ਦਰਿਆਵਾਂ ਦੇ ਉੱਤੇ ਨਜਾਇਜ਼ ਕਬਜ਼ੇ ਹੋਏ ਨੇ ਉਹਨਾਂ ਨੂੰ ਛਡਾਉਣ ਦਾ ਯਤਨ ਵੀ ਨਹੀਂ ਕੀਤਾ। ਮਤਲਬ ਜਿਹੜੇ ਮੂਹਰੇ ਕਿਨਾਰੇ ਪੱਕੇ ਕਰਨੇ ਨੇ ਉਹ ਤਾਂ ਦੂਰ ਦੀ ਗੱਲ ਹੈ।
ਡਾਕਟਰ ਸਾਹਿਬ, ਮੇਰੀ ਨਾ ਕੱਲ ਪਰਸੋਂ ਕਿਸੇ ਇੱਕ ਯਾਰ ਮਿੱਤਰ ਦੇ ਨਾਲ ਗੱਲਬਾਤ ਹੋ ਰਹੀ ਸੀ, ਉਹ ਕਹਿੰਦੇ ਵੀ ਤੁਹਾਡੇ ਨਾਲ ਡਿਬੇਟ ਕਰਨੀ ਹੈ। ਮੈਂ ਕਿਹਾ ਜੀ ਕਾਹਦੇ ਤੇ? ਕਹਿੰਦੇ ਹੜ੍ਹਾਂ ਤੇ। ਮੈਂ ਕਿਹਾ ਦੱਸੋ। ਉਹਨਾਂ ਨੇ ਇੱਕ ਯਾਨੀ ਗੱਲ ਕੀਤੀ, ਪਤਾ ਨਹੀਂ ਉਹ ਸੱਚ ਹੈ ਕਿ ਝੂਠ ਹੈ, ਉਹਨਾਂ ਦਾ ਮੰਨਣਾ ਮੇਰਾ ਨਹੀਂ ਹੈ, ਉਹਨਾਂ ਦਾ ਤਰਕ ਹੈ। ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਵੀ ਅਠਾਸੀ ਦੇ ਵਿੱਚ ਨਾ ਪਾਣੀ ਛੱਡਿਆ ਗਿਆ ਸੀ ਕੇਂਦਰ ਵੱਲੋਂ ਪੰਜਾਬ 'ਚ, ਕਿਉਂਕਿ ਉਸ ਸਮੇਂ ਪੰਜਾਬ 'ਚ ਗੱਲਬਾਤ ਚੱਲ ਰਹੀ ਖਾਲਿਸਤਾਨ ਦੀ, ਜਿਹੜਾ ਅਸਲਾ ਖਤਮ ਕਰਨਾ ਸੀ ਪੰਜਾਬ ਦਾ, ਤੇ ਕਹਿੰਦੇ ਹੁਣ ਪਾਣੀ ਤਾਂ ਛੱਡਿਆ ਜਾ ਰਿਹਾ ਪੰਜਾਬ ਦੇ ਵੱਲ ਉੱਪਰੋਂ ਪਹਾੜਾਂ 'ਚੋਂ ਵੀ, ਕਿਉਂਕਿ ਪੰਜਾਬ ਦੇ ਜਿਹੜੇ ਜ਼ਮੀਨਾਂ ਨੇ, ਜਿਹੜੀ ਲੈਂਡ ਪਾਲਿਸੀ ਖਤਮ ਕਰ ਦਿੱਤੀ ਗਈ ਹੈ ਹਾਈ ਕੋਰਟ ਸੁਪਰੀਮ ਕੋਰਟ ਨੇ, ਤੇ ਹੁਣ ਜ਼ਮੀਨਾਂ ਖੋਹਣੀਆਂ ਨੇ।
ਹਾਂ
ਜੇਕਰ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਖਤਮ ਹੋ ਗਈਆਂ ਤਾਂ ਜਿਹੜੇ ਪੱਚੀ ਲੱਖ ਦਾ ਕਿੱਲਾ ਹੈ ਉਹ ਦਸ ਲੱਖ ਜਾਂ ਬਾਰਾਂ ਲੱਖ ਦਾ ਰਹਿ ਜਾਏਗਾ, ਤਾਂ ਕਿਸਾਨ ਆਪੇ ਜ਼ਮੀਨਾਂ ਸਰਕਾਰ ਨੂੰ ਵੇਚੇਗਾ।
ਹਾਂਜੀ ਹਾਂਜੀ
ਵੀ ਇਹ ਹੋ ਸਕਦਾ ਵੀ ਇਹ ਵੀ ਸਰਕਾਰ ਜਾਣ ਕੇ ਕਰ ਰਹੀ ਹੋਵੇ।
ਦੇਖੋ ਜੀ, ਇਹ ਤਾਂ ਐਵੇਂ ਆ, ਮਤਲਬ ਇਹਦੇ ਵਿੱਚ ਨਹੀਂ ਹੈ। ਇਹ ਤਾਂ ਪੂਲਿੰਗ ਤਾਂ ਹੁਣ ਚੱਲੀ ਹੈ, ਤਾਂ ਪੂਲਿੰਗ ਤਾਂ ਪਹਿਲਾਂ ਤੋਂ ਹੀ ਚੱਲਦੀ ਆਉਂਦੀ ਹੈ, ਉੱਨੀ ਸੌ ਬਵੰਜਾ ਵੇਲੇ ਵੀ ਹੜ੍ਹ ਹੁੜ੍ਹ ਆਏ ਨੇਗੇ।
ਜੀ
ਮਤਲਬ ਕਹਿਣ ਤੋਂ ਭਾਵ ਹੈ ਜੀ, ਸਰਕਾਰਾਂ ਇੱਕ ਦੂਜੇ ਦੇ ਉੱਤੇ ਬਸ ਦੋਸ਼ ਪ੍ਰਤੀ ਆਰੋਪ ਕਰੀ ਜਾਂਦੀਆਂ ਨੇ। ਜਿੰਨਾ ਸਾਰੀਆਂ ਸਰਕਾਰਾਂ ਇਹਦੇ ਵਿੱਚ ਦੋਸ਼ੀ ਨੇ, ਕਿਸੇ ਨੇ ਕੋਈ ਇਸ ਚੀਜ਼ ਨੂੰ ਮਤਲਬ ਲੋਕਾਂ ਨੂੰ ਮੁਸੀਬਤਾਂ ਦੇ ਵਿੱਚੋਂ ਕੱਢਣ ਦੇ ਵਾਸਤੇ ਕੋਈ ਯਤਨ ਨਹੀਂ ਕੀਤਾ। ਸਿਰਫ ਇਕੱਲਾ ਉਹਨਾਂ ਦੇ ਨਾਂ ਤੇ ਫੰਡ ਇਕੱਠੇ ਕੱਢ ਕੇ ਮਤਲਬ ਇਲੈਕਸ਼ਨਾਂ ਲੜਦੇ ਰਹੇ ਨੇ।
ਜੀ
ਇਲੈਕਸ਼ਨਾਂ ਇਹਨਾਂ ਨੇ ਇੰਨੀਆਂ ਮਹਿੰਗੀਆਂ ਕਰਤੀਆਂ, ਇਹਨਾਂ ਨੂੰ ਪੈਸਾ ਪੈਸਾ ਸਹਾਈ ਹੁੰਦਾ। ਜਿਹੜੇ ਇਸ ਤਰ੍ਹਾਂ ਦੇ ਕਾਫੀ ਮਹਿਕਮੇ ਨੇ ਉਹਨਾਂ ਦੇ ਪੈਸੇ ਸਿਰਫ ਮਤਲਬ ਕਾਗਜ਼ਾਂ ਦੇ ਵਿੱਚੋਂ ਕੰਪਲੀਟ ਕਰਕੇ ਜਿਹੜੇ ਇਲੈਕਸ਼ਨ ਫੰਡ ਦੇ ਤੌਰ ਤੇ ਉਹ ਲੜੇ ਜਾਂਦੇ ਨੇ। ਇੱਕ ਦੂਜੇ ਇਹਨਾਂ ਨੇ ਸਾਰਿਆਂ ਨੇ ਇਸੇ ਤਰ੍ਹਾਂ ਹੀ ਕੀਤਾ ਹੈਗਾ। ਜੇ ਪਹਿਲਾਂ ਕੀਤਾ ਹੁੰਦਾ ਤਾਂ ਅੱਜ ਕਾਫੀ ਹੈ ਜਿਹੜੀ ਉਹ ਬਚਤ ਹੋ ਸਕਦੀ ਸੀ। ਤੇ ਜੇ ਹੁਣ ਮੂਹਰੇ ਦੂਰ ਅੰਦੇਸ਼ੀ ਕੋਈ ਹੋਰ ਆਊਗਾ ਤਾਂ ਮਤਲਬ ਹੋ ਸਕਦਾ ਉਹ ਕਰੇ, ਕਿਉਂਕਿ ਜਿਹੜੇ ਸਾਡੇ ਰਾਜਨੀਤਿਕ ਲੀਡਰ ਨੇ ਉਹ ਪਿਛਲੀਆਂ ਪਾਰਟੀਆਂ ਦੇ ਲੀਡਰ ਹੀ ਮਤਲਬ ਸਤਾਈ ਨੂੰ ਮੁੱਖ ਰੱਖ ਕੇ ਆਪਦੀ ਸਿਆਸਤ ਚਮਕਾ ਰਹੇ ਨੇ। ਲੋਕ ਇਹਨਾਂ ਤੋਂ ਬਹੁਤ ਦੁਖੀ ਨੇ। ਲੋਕ ਕਹਿੰਦੇ ਆ ਕੇ ਸਾਡੇ ਕੋਲੇ ਸਿਆਸੀ ਗੱਲਾਂ, ਮੁੱਖ ਮੰਤਰੀ ਪਣੇ ਦੀਆਂ ਗੱਲਾਂ, ਰਾਜਨੀਤਿਕ ਗੱਲਾਂ ਨਾ ਕਰੋ। ਅੱਜ ਪੰਜਾਬ ਸੰਕਟ ਦੇ ਵਿੱਚ ਹੈ, ਆਪਾਂ ਰੱਬ ਦਾ ਨਾਮ ਲਈਏ ਤੇ ਜਾਂ ਸੰਕਟ ਦੇ ਵਿੱਚੋਂ ਲੋਕਾਂ ਨੂੰ ਕੱਢਣ ਦੀ ਕੋਸ਼ਿਸ਼ ਕਰੀਏ। ਬਦਕਿਸਮਤੀ ਇਹ ਹੈ ਵੀ ਮਤਲਬ ਉੱਥੇ ਰਾਹ ਬੰਦ ਹੋ ਜਾਂਦੇ ਨੇ, ਲੋਕ ਦੇਖਣ ਲੱਗ ਜਾਂਦੇ ਨੇ, ਜਿਹੜਾ ਸਮਾਨ ਹੈ ਉਹ ਰੁਕ ਜਾਂਦਾ। ਕਈ ਸਮਾਨ ਜ਼ਿਆਦਾ ਲੋੜ ਤੋਂ ਵੱਧ ਹੋ ਗਏ, ਕਈ ਸਮਾਨਾਂ ਪੂਰੇ ਨਹੀਂ ਹੋ ਰਹੇ।
ਜੀ ਜੀ
ਕੁਛ ਇਹੋ ਜਿਹੇ ਏਰੀਏ ਨੇ ਵੀ ਜਿੱਥੇ ਤੱਕ ਪਹੁੰਚਣਾ ਬੜਾ ਮੁਸ਼ਕਲ ਹੈ, ਪਹੁੰਚ ਨਹੀਂ ਰਹੇ। ਮਤਲਬ ਇਸ ਤਰ੍ਹਾਂ ਸਾਰਿਆਂ ਨੇ ਮਿਲ ਬੈਠ ਕੇ ਇਹ ਕੰਮ ਕਰਨ ਦੀ ਬਜਾਏ ਰਾਜਨੀਤਿਕ ਰੋਟੀਆਂ ਨੇ ਜਿਹੜੀਆਂ ਉਹ ਪੂਰੀਆਂ ਸੇਕੀਆਂ ਜਾ ਰਹੀਆਂ ਨੇ। ਕਹਿ ਰਹੇ ਨੇ ਵੀ ਤੰਦੂਰ ਹੈ ਜਿਹੜਾ ਪੂਰਾ ਲਾਲ ਹੋਇਆ ਪਿਆ।
ਜੀ ਡਾਕਟਰ ਸਾਹਿਬ, ਮੈਂ ਤੁਹਾਨੂੰ ਇੱਕ ਅਪਡੇਟ ਦੇਣਾ, ਇੱਕ ਅਪਡੇਟ ਤੁਸੀਂ ਮੈਨੂੰ ਦਿੱਤੀ ਹੈ ਵੀ ਚੌਦਾਂ ਸੌ ਪਿੰਡ ਪ੍ਰਭਾਵਿਤ ਹੋਏ ਨੇ। ਬਿਲਕੁਲ ਸਹੀ ਤੁਹਾਡੇ ਅੰਕੜੇ ਨੇ, ਚੌਦਾਂ ਸੌ ਪਿੰਡ ਪ੍ਰਭਾਵਿਤ ਹੋਏ ਨੇ। ਮੇਰੇ ਕੋਲ ਸਰਕਾਰੀ ਆ ਗਏ ਨੇ ਅੰਕੜੇ। ਤੀਹ ਲੋਕਾਂ ਦੀ ਮੌਤ ਹੋ ਗਈ ਹੈ ਤੇ ਉੱਨੀ ਹਜ਼ਾਰ ਪੰਜ ਸੌ ਸਤਾਨਵੇਂ ਲੋਕਾਂ ਨੂੰ ਸੁਰੱਖਿਅਤ ਸਰਕਾਰ ਨੇ ਬਾਹਰ ਕੱਢ ਲਿਆ ਹੁਣ ਤੱਕ। ਆਹ ਹੁਣ ਇੱਕ ਮਿੰਟ ਪਹਿਲਾਂ ਦੀ ਅਪਡੇਟ ਹੈ ਡਾਕਟਰ ਸਾਹਿਬ, ਮੇਰੇ ਕੋਲ ਧਿਆਨ ਰੱਖਣਾ।
ਤੇ ਜਿਹੜੇ ਵਿਰੋਧੀ ਜਿਹੜੇ ਹਾਂ ਜਿਹੜੇ ਜਿਹੜੇ ਵਿਰੋਧੀ ਜਿਹੜੇ ਵਿਰੋਧੀ ਸਵਾਲ ਉਠਾ ਰਹੇ ਸੀ, ਉਹਨਾਂ ਨੂੰ ਦੱਸਿਆ ਜੇ ਵੀ ਇੱਕ ਲੱਖ ਅੜਤਾਲੀ ਹਜ਼ਾਰ ਤਿੰਨ ਸੌ ਨੱਬੇ ਏਕੜ ਫਸਲ ਤਬਾਹ ਹੋਈ ਹੈ, ਅਸੀਂ ਮੰਨਦੇ ਹਾਂ, ਪਰ ਸਰਕਾਰ ਨੇ ਕਹਿਤਾ ਵੀ ਇਹ ਮੁਆਵਜ਼ਾ ਉਹਨਾਂ ਨੂੰ ਬਗੈਰ ਕਿਸੇ ਗਿਣਤੀ ਮਿੰਤੀ ਤੋਂ ਦਿੱਤਾ ਜਾਏਗਾ।
ਹਾਂਜੀ, ਵੀਹ ਵੀਹ ਹਜ਼ਾਰ ਦੇ ਲਗਭਗ ਕਰ ਲਿਆ ਜੀ ਰੈਸਕਿਊ ਹੈ ਜਿਹੜਾ ਵੀਹ ਹਜ਼ਾਰ ਦੇ ਲਗ। ਦੇਖੋ ਜੀ, ਸਰਕਾਰ ਤਾਂ ਚਾਹੁੰਦੇ, ਸਰਕਾਰ ਦੇ ਉੱਤੇ ਸਮਕਾ ਵਿਰੋਧੀ ਤਾਂ ਇਹ ਕਹੀ ਜਾਂਦੇ ਨੇ ਵੀ ਕਿਸੇ ਪਾਸੇ ਕੋਈ ਮਦਦ ਨਾ ਮਿਲੇ।
ਜੀ
ਮਤਲਬ ਜਿੰਨਾ ਚਿਰ ਰਾਜਨੀਤੀ ਕਰਨਾ ਨਾ ਇਸ ਦਾ ਹੜ੍ਹ ਦਾ ਰਾਜਨੀਤੀ ਕਰਨ, ਇਹ ਲੋਕਾਂ ਨੂੰ ਰੋਕਣਾ ਪਊ, ਲੋਕਾਂ ਨੂੰ ਇਹਨਾਂ ਦੇ ਮਗਰ ਜੁੱਤੀਆਂ ਲੈ ਕੇ ਪੈਣਾ ਪਊ ਲੀਡਰਾਂ ਦੇ। ਇਹ ਰਾਜਨੀਤੀਕਰਨ ਕਰੀ ਜਾਂਦੇ ਨੇ। ਕੁਝ ਲੋਕ ਮਦਦ ਦੇ ਵਾਸਤੇ ਪੈਸੇ ਮੰਗ ਰਹੇ ਨੇ, ਕੁਝ ਉਹਨਾਂ ਨੂੰ ਹਟਾ ਰਹੇ ਨੇ ਵੀ ਤਾਂ ਦਿਓ ਨਾ, ਤਾਂ ਕਿ ਜਿਹੜਾ ਇਹਨਾਂ ਦਾ ਜਲੂਸ ਨਿਕਲੇ।
ਜੀ ਜੀ
ਬੰਦੇ ਬਹੁਤ ਹੀ ਸ਼ਰਮਸਾਰ ਗੱਲ ਹੈਗੀ। ਇਹਨਾਂ ਨੇ ਕਿਸੇ ਨੇ ਵੀ ਜਿਹੜੇ ਦੋ ਦੋ ਚਾਰ ਚਾਰ ਅਰਬ, ਦਸ ਦਸ ਅਰਬ, ਪੰਦਰਾਂ ਪੰਦਰਾਂ ਅਰਬ, ਵੀਹ ਵੀਹ ਅਰਬ ਰੁਪਏ ਦੇ ਇਹ ਮਾਲਕ ਨੇ ਤੇ ਲੋਕਾਂ ਦੇ ਫੰਡ ਨੇ ਇਹਨਾਂ ਕੋਲੇ। ਇਹਨਾਂ ਨੇ ਇੱਕ ਰੁਪਏ ਦਾ ਕਿਸੇ ਦੇ ਨਾਂ ਤੇ ਇਹ ਚੈੱਕ ਨਹੀਂ ਕੱਟਿਆ, ਕੱਲਾ ਬਸ ਮਿੱਠੀਆਂ ਗੱਲਾਂ ਤੇ ਮਤਲਬ ਮਗਰਮੱਛਾਂ ਵਾਲੇ ਹੰਝੂ ਨੇ। ਇਹ ਨਹੀਂ ਵਹਾਉਣੇ ਚਾਹੀਦੇ। ਲੋਕ ਸਾਰਾ ਜਾਣਦੇ ਨੇ, ਲੋਕਾਂ ਨੂੰ ਪਤਾ। ਜਦੋਂ ਲੋਕਾਂ ਦੇ ਹਿਸਾਬ 'ਚ ਆ ਕੇ ਇਹ ਚੀਕਣਗੇ ਆਪਦੇ ਆਪ ਨੂੰ ਗੱਲ ਕਰ। ਹੁਣ ਮਤਲਬ ਇਹਨਾਂ ਕੋਲੇ ਸਿਆਸਤ ਤੋਂ ਬਿਨਾਂ ਇੱਕ ਵੀ ਗੱਲ ਨਹੀਂ ਹੈਗੀ। ਜਦੋਂ ਵੀ ਕੋਈ ਗੱਲ ਕਰਦੇ ਨੇ ਸਿਆਸਤ ਦੀ ਕਰਦੇ ਨੇ, ਮੁੱਖ ਮੰਤਰੀ ਬਣੇ ਦਾ ਅਹੁਦਾ ਤੇ ਜਾਂ ਕੋਈ ਹੋਰ ਰਾਜਨੀਤਿਕ ਗੱਲਾਂ ਕਰਦੇ ਨੇ।
ਜੀ ਜੀ
ਇਹਨਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ ਲੋਕਾਂ ਦੇ ਦੁੱਖ ਦੇ ਉੱਤੇ। ਜੇ ਇਹਨਾਂ ਤੋਂ ਮੱਲਮ ਨਹੀਂ ਲੱਗਦੀ, ਘੱਟ ਤੋਂ ਘੱਟ ਨਮਕ ਛਿੜਕਣ ਦੀ ਕੋਸ਼ਿਸ਼ ਨਾ ਕਰਨ। ਜਿਹੜਾ ਕੋਈ ਕਰਦਾ ਉਹਨੂੰ ਕਰਨ ਦੇਣ, ਤੇ ਜੇ ਇਹਨਾਂ ਤੋਂ ਨਹੀਂ ਹੁੰਦਾ ਤਾਂ ਨਾ ਕਰਨ। ਜੇ ਇਹਨਾਂ ਨੂੰ ਪ੍ਰਮਾਤਮਾ ਨੇ ਬਲ ਨਹੀਂ ਬਖਸ਼ਿਆ ਕੋਈ ਦਾਨ ਕਰਨ ਦਾ ਤਾਂ ਨਾ ਕਰਨ।
ਜੀ
ਲੋਕ ਬਥੇਰਾ ਹੈਗੇ ਨੇ, ਕਰ ਦੇਣਗੇ। ਸਾਡੇ ਹਰਿਆਣਾ ਵਾਲੇ ਭਰਾ ਹਰਿਆਣੇ ਸਰਕਾਰ ਤੋਂ ਬਾਗੀ ਹੋ ਕੇ ਆਉਣ ਲੱਗ ਗਏ ਨੇ। ਸਾਡੇ ਰਾਜਸਥਾਨ ਦੇ ਭਰਾ ਨੇ ਜਿਹੜੇ ਰਾਜਸਥਾਨ ਦੇ ਵਿੱਚੋਂ ਵੀ ਟਰਾਲੀਆਂ ਲੈ ਕੇ, ਮਤਲਬ ਲੋਕਾਂ ਚਾਹੇ ਉੱਥੋਂ ਦੀਆਂ ਪਾਰਟੀਆਂ ਭੇਜਦੀਆਂ ਚਾਹੇ ਨਹੀਂ ਭੇਜਦੀਆਂ, ਇਨਸਾਨੀਅਤ ਦੇ ਤੌਰ ਤੇ ਮਤਲਬ ਕਿਉਂਕਿ ਸੰਘਰਸ਼ ਨੇ ਜਿਹੜੇ ਕਿਸਾਨੀ ਉਹ ਇਕੱਠੇ ਲੜੇ ਨੇ।
ਜੀ ਡਾਕਟਰ ਸਾਹਿਬ, ਸ਼ਰਮਾ ਜੀ ਲਾਈਨ ਤੇ ਆ ਰਹੇ ਨੇ, ਸ਼ਰਮਾ ਜੀ ਲਾਈਨ ਤੇ ਲੈ ਲਈਏ ਨਾਲ।
ਲੈ ਲਓ ਜੀ, ਲੈ ਲਓ, ਲੈ ਲਓ।
ਹੈਲੋ ਹੈਲੋ,
ਸਤਿ ਸ਼੍ਰੀ ਅਕਾਲ ਸੋਢੀ ਸਾਹਿਬ।
ਸਤਿ ਸ਼੍ਰੀ ਅਕਾਲ ਸ਼ਰਮਾ ਜੀ। ਡਾਕਟਰ ਸਾਹਿਬ ਆਪਣੇ ਨਾਲ ਜੁੜੇ ਹੋਏ ਨੇ, ਹੜ੍ਹਾਂ ਦਾ ਮੁੱਦਾ ਚੱਲ ਰਿਹਾ ਹੈ, ਹੜ੍ਹਾਂ ਨੇ ਪੰਜਾਬ 'ਚ ਮਚਾਈ ਭਾਰੀ ਤਬਾਹੀ।
ਬਿਲਕੁਲ ਜੀ ਬਿਲਕੁਲ, ਹੜ੍ਹਾਂ ਨੇ ਜਿਹੜਾ ਬਹੁਤ ਜਿਹਨੂੰ ਕਹਿ ਦਿੰਦੇ ਇੱਕ ਨੁਕਸਾਨ ਜਿਹੜਾ ਪੰਜਾਬ ਦੇ ਵਿੱਚ ਗਿਆ, ਇੰਡੀਆ ਦੇ ਹਰ ਇੱਕ ਖੇਤਰ ਦੇ ਵਿੱਚ ਜਿਹੜਾ ਨੁਕਸਾਨ ਹੋ ਚੁੱਕਿਆ ਜੀ।
ਜੀ ਜੀ
ਦੇਖੋ ਸੋਢੀ ਸਾਹਿਬ, ਮੈਂ ਤਾਂ ਬਹੁਤ ਵਾਰ ਕਹਿਣਾ ਹੁੰਦਾ ਵੀ ਆਪਾਂ ਜਦੋਂ ਆਪਾਂ ਨੂੰ ਤਕਲੀਫ ਹੁੰਦੀ ਉਸੇ ਟਾਈਮ ਕਿਉਂ ਜਾਗਦੇ ਆ ਜੀ ਸਰਕਾਰਾਂ?
ਜੀ ਜੀ ਡਾਕਟਰ ਸਾਹਿਬ ਡਾਕਟਰ ਸਾਹਿਬ ਇਹ ਗੱਲ ਕਹਿ ਕੇ ਹਟੇ ਨੇ ਵੀ ਜਿਹੜੀਆਂ ਪੁਰਾਣੀਆਂ ਸਰਕਾਰਾਂ ਨਿਕੰਮੀਆਂ ਸੀ, ਉਹਨਾਂ ਨੇ ਕੁਝ ਵੀ ਨਹੀਂ ਕੀਤਾ।
ਬਿਲਕੁਲ ਸੋਢੀ ਸਾਹਿਬ ਬਿਲਕੁਲ, ਜਦੋਂ ਪਤਾ ਹੈ ਵੀ ਹੜ੍ਹ ਆਉਣੇ ਆ ਜਾਂ ਬਰਸਾਤਾਂ ਆਉਣੀਆਂ, ਉਸ ਤੋਂ ਪਹਿਲਾਂ ਜਿਹੜੀਆਂ ਲੋਕਾਂ ਨੇ ਕਬਜ਼ੇ ਕੀਤੇ ਹੋਏ ਨਦੀਆਂ ਤੇ ਨਾਲਿਆਂ ਦੇ ਉੱਤੇ ਅਕਰੋਚਮੈਂਟਾਂ ਕਰਕੇ ਉੱਤੇ ਫਲੈਟ ਪਲਾਟ ਫਲੈਟ ਦੇ ਪਲਾਟ ਦੇ ਉੱਤੇ ਫਲੈਟ ਬਣਾ ਕੇ ਕਿਤੇ ਨਾ ਕਿਤੇ ਵੇਚ ਕੇ ਲੋਕ ਰਹਿ ਵੀ ਰਹੇ ਆ ਜਾਂ ਉਸ ਚੀਜ਼ ਨੂੰ ਵਰਤ ਰਹੇ ਆ, ਉਹ ਸਰਕਾਰਾਂ ਦੀਆਂ ਅੱਖਾਂ ਕਿਉਂ ਨਹੀਂ ਖੁੱਲਦੀਆਂ, ਉਹਨਾਂ ਚੀਜ਼ਾਂ ਨੂੰ ਕਿਉਂ ਨਹੀਂ ਖੁਲਵਾਇਆ ਜਾ ਰਿਹਾ?
ਸ਼ਰਮਾ ਜੀ, ਤੁਹਾਨੂੰ ਇੱਕ ਅਪਡੇਟ ਦੇ ਦੇਣਾ, ਤੁਹਾਡੇ ਨਾਲ ਲੱਗਦੇ ਮੋਹਾਲੀ 'ਚ ਪਾਣੀ ਵੜ ਗਿਆ ਗਿਆਰਾਂ ਸੈਕਟਰ 'ਚ।
ਪਾਣੀ ਹੈ ਜੀ।
ਸੋਢੀ ਸਾਹਿਬ, ਜਿਹੜੇ ਗਿਆਰਾਂ ਸੈਕਟਰ, ਗਿਆਰਾਂ ਫੇਸ ਜਾਂ ਸ਼ਿਵ ਸ਼ਿਵਜੋਤ ਸੰਨੀ ਇਨਕਲੇਵ, ਇਹ ਸਾਰਾ ਹੀ ਕਿਤੇ ਨਾ ਕਿਤੇ ਨਦੀਆਂ ਨਾਲਿਆਂ ਦੇ ਵਿੱਚ ਜਿਹੜਾ ਸ਼ਿਵਜੋਤ ਤਾਂ ਬਿਲਕੁਲ ਖਰੜ ਦੇ ਨਾਲ ਜਿਹੜਾ ਹਿੱਸਾ ਪੈਂਦਾ ਸਾਰੀ ਨਦੀ ਦੇ ਵਿੱਚ ਹੈ ਜੀ। ਉਹ ਸਾਰੀ ਨਦੀ ਦੇ ਵਿੱਚ ਅਕਰੋਚਮੈਂਟ ਹੋਈ ਵੀ ਹੈ ਜੀ। ਦੇਖੋ, ਇਹ ਜਲ ਦੇਵਤਾ ਖਵਾਜਾ ਦੇਵਤਾ ਹੈ, ਅਗਰ ਇਹਦਾ ਅਸੀਂ ਰਸਤਾ ਰੋਕਣ ਦੀ ਕੋਸ਼ਿਸ਼ ਕਰੂੰਗੇ ਤਾਂ ਭੋਗਣਾ ਵੀ ਸਾਨੂੰ ਪਊਗਾ ਜੀ। ਜਦੋਂ ਕਰੋੜਾਂ ਕਰੋੜਾਂ ਦੀਆਂ ਕੋਠੀਆਂ ਪਰ ਗਿਰਦੀ, ਅਸੀਂ ਕਹਿੰਦੇ ਵਾਹਿਗੁਰੂ ਬਚਾਈ ਇਹਨਾਂ ਨੂੰ, ਲੇਕਿਨ ਪਹਿਲਾਂ ਨਹੀਂ ਸੋਚਦੇ ਵੀ ਨਦੀਆਂ ਨਾਲਿਆਂ ਦੇ ਵਿੱਚ ਕੋਠੀਆਂ ਬਣਾ ਰਹੇ ਹਾਂ ਜੀ।
ਜੀ ਜੀ ਤੁਹਾਨੂੰ ਲੱਗ ਨਹੀਂ ਰਿਹਾ ਵੀ ਲੋਕਾਂ ਤੱਕ ਉਹ ਮਦਦ ਨਹੀਂ ਪਹੁੰਚ ਰਹੀ, ਜਿਹੜੀ ਕਿ ਲੋਕ ਦਿਖਾਵਾ ਜ਼ਿਆਦਾ ਹੋ ਰਿਹਾ, ਮਦਦ ਘੱਟ ਪਹੁੰਚ ਰਹੀ ਹੈ ਲੋਕਾਂ ਤੱਕ?
ਹਾਂ ਬਿਲਕੁਲ ਬਿਲਕੁਲ, ਦਿਖਾਵਾ ਤਾਂ ਦੇਖੋ ਕਰ ਰਹੇ ਹਾਂ ਜੀ, ਦਿਖਾਵਾ ਅਸੀਂ ਇਹ ਵੀ ਨਹੀਂ ਕਹਿ ਸਕਦੇ ਵੀ ਸਾਰੇ ਦਿਖਾਵਾ ਕਰਦੇ ਆ, ਬਹੁਤ ਤਨਦੇਹੀ ਦੇ ਨਾਲ ਕਿਤੇ ਨਾ ਕਿਤੇ ਹੜ੍ਹ ਪੀੜਤਾਂ ਲਈ ਜਿਹੜੀ ਮਦਦ ਪਹੁੰਚਾਉਣ ਦੇ ਵਿੱਚ ਜਿਹੜੇ ਉਹ ਕਿਤੇ ਨਾ ਕਿਤੇ ਜਾ ਰਹੇ ਆ ਜਾਂ ਉਹ ਮਦਦ ਦੇ ਰਹੇ ਆ, ਲੇਕਿਨ ਜ਼ਿਆਦਾਤਰ ਦਿਖਾਵਾ ਕੀਤਾ ਜਾ ਰਿਹਾ, ਡਰਾਮੇ ਕੀਤੇ ਜਾ ਰਹੇ ਆ। ਸੋ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਸਰਕਾਰਾਂ ਨੂੰ ਵੀ ਕਹਿਣਾ ਚਾਹੁੰਦੇ ਆ, ਅਸੀਂ ਉਹ ਡਰਾਮੇਬਾਜ਼ਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਦੇਖੋ ਡਰਾਮੇਬਾਜ਼ੀ ਨਾ ਕਰੋ, ਗਰਾਊਂਡ ਜ਼ੀਰੋ ਤੇ ਜਾ ਕੇ ਜਿਹਦੇ ਤੇ ਤਕਲੀਫ ਪੈਂਦੀ ਹੈ, ਜਿਹਦੇ ਤੇ ਦੁੱਖ ਹੈ, ਉਹਦੀ ਜਾ ਕੇ ਹੈਲਪ ਕੀਤੀ ਜਾਵੇ, ਮਦਦ ਕੀਤੀ ਜਾਵੇ। ਜੇ ਮੇਰੇ ਤੇ ਪੈਂਦੀ ਹੈ ਤਾਂ ਮੈਨੂੰ ਪਤਾ, ਦੂਜੇ ਨੂੰ ਨਹੀਂ ਪਤਾ। ਹਾਲਾਂਕਿ ਮੇਰੇ ਤੇ ਪੈਂਦੀ ਹੈ ਤਾਂ ਮੈਨੂੰ ਦੂਜੇ ਨੂੰ ਵੀ ਪਤਾ ਹੋਣਾ ਚਾਹੀਦਾ, ਦੂਜੇ ਤੇ ਪੈਂਦੀ ਹੈ ਮੈਨੂੰ ਵੀ ਪਤਾ ਹੋਣੀ ਚਾਹੀਦੀ ਤਕਲੀਫ ਕੀ ਹੁੰਦੀ ਹੈ ਜੀ।
ਸ਼ਰਮਾ ਜੀ, ਮੈਂ ਤੁਹਾਨੂੰ ਅਪਡੇਟ ਦੇ ਦੇਣਾ ਜੋ ਮੈਂ ਪੰਜ ਮਿੰਟ ਪਹਿਲਾਂ ਡਾਕਟਰ ਸਾਹਿਬ ਨੂੰ ਦਿੱਤੀ ਹੈ ਵੀ ਹੁਣ ਤੱਕ ਤੀਹ ਲੋਕਾਂ ਦੀ ਮੌਤ ਹੋ ਚੁੱਕੀ ਹੈ, ਤੇਈ ਜ਼ਿਲ੍ਹੇ ਪ੍ਰਭਾਵਿਤ ਹੋ ਚੁੱਕੇ ਨੇ। ਤੇ ਮੈਂ ਤੁਹਾਨੂੰ ਦੱਸ ਦੇਣਾ, ਸਾਫ਼ ਚੇਤਾਵਨੀ ਜਾਰੀ ਹੈ ਮੌਸਮ ਵਿਭਾਗ ਦੇ ਵੱਲੋਂ। ਪਹਿਲਾਂ ਮਾਝੇ ਦੀ ਵਾਰੀ ਸੀ, ਹੁਣ ਅਸੀਂ ਮਾਲਵੇ ਕੰਨੀ ਮੁੱਖ ਕਰ ਰਹੇ, ਯਾਨੀ ਬਰਸਾਤ ਅਗਲੇ ਚਾਰ ਦਿਨ ਹੋਰ ਭਾਰੀ ਪਏਗੀ ਔਰ ਪਟਿਆਲੇ ਤੱਕ ਮਾਰ ਹੈ ਪਾਣੀ ਦੀ ਇਸ ਵਾਰ।
ਹਾਂ ਸੋਢੀ ਸਾਹਿਬ, ਦੇਖੋ ਬਾਰਿਸ਼ ਇਸ ਹਿਸਾਬ ਨਾਲ ਪੈ ਰਹੀ ਹੈ ਵੀ ਲਗਾਤਾਰ ਹੀ ਜਿਹੜੀ ਚਾਰ ਪੰਜ ਜਾਂ ਛੇ ਦਿਨ ਤੋਂ ਲਗਾਤਾਰ ਪੈ ਰਹੀ ਹੈ, ਨੌਨ ਸਟਾਪ ਪੈ ਰਹੀ ਹੈ ਜੀ। ਦੇਖੋ ਭਾਦੋਂ ਵੀ ਅੱਧ ਤੋਂ ਵੱਧ ਜਿਹੜੀ ਗੁਜ਼ਰ ਚੁੱਕੀ ਹੈ, ਸਾਉਣ ਦੇ ਮਹੀਨੇ 'ਚ ਬਰਸਾਤਾਂ ਹੁੰਦੀਆਂ ਜੀ, ਲੇਕਿਨ ਕਿਤੇ ਨਾ ਕਿਤੇ ਲੋਕਾਂ ਦੇ ਹਿਸਾਬ ਨਾਲ ਵੀ ਜਿਹੜੀ ਕੁਦਰਤ ਚੱਲਦੀ ਹੈ, ਅਸੀਂ ਕੁਦਰਤ ਦੇ ਨਾਲ ਛੇੜਛਾੜ ਕਰਦੇ ਹਾਂ, ਫਿਰ ਕੁਦਰਤ ਸਾਨੂੰ ਜਿਹੜੇ ਹੱਥ ਤੇ ਰੰਗ ਦਿਖਾਉਂਦੀ ਹੈ ਜੀ।
ਜੀ ਜੀ ਮੈਂ ਮੈਂ ਤੁਹਾਨੂੰ ਇੱਕ ਅਪਡੇਟ ਦੇਣਾ, ਮੈਂ ਕਿ ਸਰਕਾਰ ਦਾ ਮੋਢੀ ਨਹੀਂ ਆ, ਸਾਡਾ ਚੈਨਲ ਕਿ ਸਰਕਾਰ ਨੂੰ ਸਪੋਰਟ ਨਹੀਂ ਕਰਦਾ, ਤੁਸੀਂ ਪੁਰਾਣੇ ਪੱਤਰਕਾਰ ਹੋ, ਪਰ ਸਰਕਾਰ ਨੇ ਹੁਣ ਤੱਕ ਉੱਨੀ ਹਜ਼ਾਰ ਤਿੰਨ ਸੌ ਸਤਾਨਵੇਂ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਸੀ, ਇਹ ਮੰਨਦੇ ਹਾਂ ਸਰਕਾਰ ਦੀ ਗੱਲ ਵਧੀਆ, ਪਰ ਡਾਕਟਰ ਸਾਹਿਬ, ਪਰ ਗੱਲ ਇਹ ਹੈ ਨਾ ਸ਼ਰਮਾ ਜੀ ਵੀ ਜਿੱਥੇ ਜਿਹੜੀ ਮਦਦ ਪਹੁੰਚਣੀ ਸੀ, ਉਹ ਕਈ ਬਜ਼ੁਰਗ ਔਰਤਾਂ ਨੂੰ ਰੋਟੀ ਨਹੀਂ ਮਿਲੀ, ਉਹ ਉਹਨਾਂ ਦੇ ਬੱਚੇ ਰੋ ਰਹੇ, ਦੁੱਧ ਨਹੀਂ ਮਿਲਿਆ, ਕਈਆਂ ਦੇ ਪਸ਼ੂ ਵਹਿ ਗਏ, ਉਹਨਾਂ ਨੂੰ ਕੋਈ ਪੁੱਛਣ ਹੀ ਨਹੀਂ ਗਿਆ। ਦੇਖੋ ਡਰਾਮੇ ਕਰ ਰਹੀ ਹੈ ਯਾਨੀ ਕਿ ਵਿਰੋਧੀ ਪਾਰਟੀਆਂ ਇਸ ਸਮੇਂ ਪੂਰੀਆਂ।
ਹਾਂ ਬਿਲਕੁਲ ਬਿਲਕੁਲ, ਦੇਖੋ ਵਿਰੋਧੀ ਪਾਰਟੀਆਂ ਦੀ ਵੀ ਆਪਾਂ ਗੱਲ ਕਰਦੇ ਹਾਂ। ਦੇਖੋ ਇਹ ਸਰਕਾਰ ਤਾਂ ਜੇ ਅਸੀਂ ਕਹੀਏ ਵੀ ਇਹ ਸਰਕਾਰ ਤੇ ਸਿੱਧਾ ਸਿੱਧਾ ਅਸੀਂ ਬਲੇਮ ਨਹੀਂ ਕਰ ਸਕਦੇ, ਕਿਉਂਕਿ ਤਿੰਨ ਸਾਢੇ ਤਿੰਨ ਸਾਲ 'ਚ ਮੈਚ ਕੁਝ ਨਹੀਂ ਹੁੰਦਾ, ਲੇਕਿਨ ਸੋਚਣਾ ਚਾਹੀਦਾ ਸੀ ਪਹਿਲਾਂ ਬਰਸਾਤਾਂ ਆਉਣ ਤੋਂ ਪਹਿਲਾਂ ਜਿਹੜੇ ਰਸ ਪਾਣੀ ਦੇ ਰਸਤੇ ਲੋਕਾਂ ਨੇ ਰੋਕੇ ਹੋਏ ਆ। ਚੈਨਲ ਦੇ ਮਾਧਿਅਮ ਰਾਹੀਂ ਮੈਂ ਆਮ ਆਦਮੀ ਪਾਰਟੀ ਸਰਕਾਰ ਨੂੰ, ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਗਰਾਊਂਡ ਜ਼ੀਰੋ ਤੇ ਜਾ ਕੇ ਜਿਹੜੇ ਲੋਕਾਂ ਨੇ ਰਸਤੇ ਰੋਕੇ ਹੋਏ, ਤੁਸੀਂ ਉਹ ਰਸਤੇ ਖੁਲਵਾ ਦਿਓ। ਮੈਂ ਹੜ੍ਹ ਅੜ ਕੇ ਪਾਣੀ ਕਿਤੇ ਨਹੀਂ ਆ ਸਕਦਾ, ਪਾਣੀ ਆਪਣਾ ਰਸਤਾ ਬਣਾਉਂਦਾ ਤੇ ਚਲੇ ਜਾਂਦਾ ਜੀ, ਲੇਕਿਨ ਜਦੋਂ ਰਸਤਾ ਰੋਕ ਲਿਆ ਜਾਂਦਾ ਫਿਰ ਪਾਣੀ ਕਿਤੇ ਨਾ ਕਿਤੇ ਆਪਣੇ ਫਿਰ ਉਹੀ ਗੱਲ ਆ ਗਈ, ਰੰਗ ਤੇ ਹੱਥ ਦਿਖਾਉਂਦਾ ਜੀ।
ਜੀ ਮੈਂ ਡਾਕਟਰ ਸਾਹਿਬ ਤੋਂ ਤੁਹਾਡੀ ਗੱਲ ਦਾ ਜਵਾਬ ਲੈਣਾ। ਡਾਕਟਰ ਸਾਹਿਬ ਸੁਣ ਰਹੇ ਹੋ?
ਹਾਂਜੀ ਹਾਂਜੀ, ਮੈਂ ਤਾਂ ਉਦੋਂ ਦੀ ਆਪਾਂ ਤਾਂ ਕਹਿੰਦੇ ਹਾਂ ਜੀ ਆਪਣਾ ਚੈਨਲ ਸ਼ਰਮਾ ਜੀ, ਮੈਂ ਤੁਸੀਂ ਸਾਰੇ ਉਦੋਂ ਦੇ ਕਹਿੰਦੇ ਵੀ ਦਰਿਆਵਾਂ ਦੇ ਜਿਹੜੇ ਨਜਾਇਜ਼ ਕਬਜ਼ੇ ਹੋਏ ਨੇ, ਉਹ ਮਤਲਬ ਉਹਨਾਂ ਨੂੰ ਬੰਦ ਕੀਤਾ ਜਾਵੇ। ਬਦਕਿਸਮਤੀ ਸਾਡੀ ਇਹ ਹੈ ਵੀ ਸਾਡੇ ਲੋਕ ਵੋਟ ਰਾਜ ਹੈ, ਵੋਟ ਰਾਜ ਦੇ ਵਿੱਚ ਜਦੋਂ ਕੋਈ ਵੀ ਕਬਜ਼ਾਧਾਰੀ ਹੈ ਜਿਹੜਾ ਉਹ ਕੋਈ ਜਲਸਾ ਲੱਖ ਬੰਦੇ ਦਾ ਜਾਂ ਪੰਜਾਹ ਹਜ਼ਾਰ ਬੰਦੇ ਦਾ ਇਕੱਠਾ ਕਰਕੇ ਦਿਖਾ ਦਿੰਦਾ, ਤਾਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਲੋਕਾਂ ਦੀਆਂ ਵੋਟਾਂ ਨਾਲ ਬਣੀਆਂ ਹੁੰਦੀਆਂ ਨੇ, ਤਾਂ ਉਸ ਬੰਦੇ ਦਾ ਜਿਹੜਾ ਜ਼ੁਲਮ ਹੁੰਦਾ ਉਹ ਦੇਖਣ ਲੱਗ ਜਾਂਦਾ।
ਜੀ ਡਾਕਟਰ ਸਾਹਿਬ, ਮੇਰਾ ਮੇਰਾ ਇੱਕ ਸਵਾਲ, ਡਾਕਟਰ ਸਾਹਿਬ ਮੇਰਾ ਇੱਕ ਸਵਾਲ, ਪੀਐਮ ਮੋਦੀ ਪੂਰੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਹੁਣ ਤੱਕ ਪੰਜਾਬ ਦੇ ਲਈ ਇੱਕ ਬਿਆਨ ਵੀ ਸਾਹਮਣੇ ਨਹੀਂ ਆਇਆ।
ਦੇਖੋ ਜੀ, ਮੋਦੀ ਸਾਹਿਬ ਨੇ ਠੀਕ ਹੈ ਵੀ ਨਹੀਂ ਆਇਆ, ਗੱਲ ਕਰ ਮੋਦੀ ਸਾਹਿਬ ਤੇ ਗਿਲਾ ਤਾਂ ਇਹ ਹੈਗਾ ਵੀ ਉਹਨਾਂ ਨੇ ਅਫਗਾਨਿਸਤਾਨ ਦੇ ਜਿਹੜੇ ਹੜ੍ਹ ਭੁਚਾਲ ਪੀੜਤ ਸੀ ਉਹਨਾਂ ਵਾਸਤੇ ਤਾਂ ਹਮਦਰਦੀ ਜਤਾਤੀ।
ਜੀ।
ਸਾਨੂੰ ਇਹ ਨਹੀਂ ਹੈ ਵੀ ਉਹ ਕਿਉਂ ਜਤਾਈ, ਸਾਨੂੰ ਇਸ ਗੱਲ ਦਾ ਦੁੱਖ ਹੈ ਵੀ ਸਾਡੇ ਤੇ ਪੰਜਾਬ ਦੇ ਉੱਤੇ ਵੀਹ ਦਿਨ ਹੋ ਗਏ ਘੱਟ ਤੋਂ ਘੱਟ ਜਿਹੜਾ ਇਹ ਸਮਾਂ ਆਏ ਨੂੰ, ਤੋਂ ਹੋਰਾ ਵੀ ਮਤਲਬ ਕੋਈ ਮਦਦ ਕਰਨ ਦੀ ਬਜਾਏ ਕੋਈ ਹਾਂ ਦਾ ਨਾਰਾ ਵੀ ਨਹੀਂ ਮਾਰਿਆ ਗਿਆ। ਸਾਨੂੰ ਇਸ ਗੱਲ ਦਾ ਜ਼ਰੂਰ ਮਲਾਲ ਹੈ।
ਡਾਕਟਰ ਸਾਹਿਬ, ਸੋਸ਼ਲ ਮੀਡੀਆ ਤੇ ਨਾ ਸੋਸ਼ਲ ਮੀਡੀਆ ਤੇ ਲੋਕ ਰੀਲਾਂ ਪਾ ਰਹੇ ਨੇ, ਮੈਂ ਅੱਜ ਵੀ ਦੇਖ ਰਿਹਾ ਸੀ ਕਿ ਅਗਰ ਉਹ ਕੁੜੀਆਂ ਪਾ ਰਹੀਆਂ ਜਿਹੜੀਆਂ ਬੜੀਆਂ ਪੜ੍ਹੀਆਂ ਲਿਖੀਆਂ ਹੋਈਆਂ ਨੇ, ਔਰ ਰੀਲਾਂ ਕੀ ਪੈ ਰਹੀਆਂ ਨੇ ਕਿ ਪੰਜਾਬ ਤਾਂ ਹਰ ਦੇ ਲਈ ਮਦਦ ਲਈ ਖੜਦਾ ਹੈ, ਪਰ ਅੱਜ ਪੰਜਾਬ ਨਾਲ ਕੋਈ ਨਹੀਂ ਖੜਿਆ, ਪੰਜਾਬ ਕਿਹਨੂੰ ਆਵਾਜ਼ ਮਾਰੇ?
ਦੇਖੋ ਜੀ, ਬੜੇ ਦੁੱਖ ਦੀ ਗੱਲ ਹੈ ਵੀ ਠੀਕ ਹੈ ਥੋੜਾ ਬਹੁਤਾ ਹਰਿਆਣੇ ਚੋਂ ਲੋਕ ਬਾਗੀ ਹੋ ਕੇ ਉੱਥੋਂ ਦੀਆਂ ਸਰਕਾਰਾਂ ਤੋਂ ਆਏ ਨੇ, ਰਾਜਸਥਾਨ ਵਾਲਿਆਂ ਵੀ ਆਏ ਨੇ।
ਜੀ।
ਇਹ ਗੱਲ ਕਰ ਇਹ ਹੈ ਵੀ ਜਦੋਂ ਪੰਜ ਕਿਤੇ ਹੋਰ ਸੰਕਟ ਪੈਂਦਾ ਤਾਂ ਪੰਜਾਬ ਦੇ ਲੋਕ ਨੇ ਜਿਹੜੇ ਜਹਾਜ਼ਾਂ ਦੀਆਂ ਟਿਕਟਾਂ ਵੀ ਪੱਲਿਓਂ ਲੈ ਕੇ ਮਦਦ ਤੇ ਕਰਨ ਦੇ ਵਾਸਤੇ ਪਹੁੰਚਦੇ ਨੇ। ਇਹ ਇਹਦੇ ਵਾਸਤੇ ਜ਼ਰੂਰ ਦੂਜੇ ਲੋਕਾਂ ਨੂੰ ਸੋਚਣਾ ਚਾਹੀਦਾ ਇਸ ਵਾਸਤੇ, ਕਿਉਂਕਿ ਤਰਾਸਦੀਆਂ ਤਾਂ ਅੱਜ ਪੰਜਾਬ 'ਚ ਨੇ, ਕੱਲ੍ਹ ਨੂੰ ਕਿਤੇ ਹੋਰ ਨੇ, ਪਹਿਲਾਂ ਵੀ ਆਉਂਦੀਆਂ ਰਹਿੰਦੀਆਂ ਨੇ ਤੇ ਆਉਂਦੀਆਂ ਰਹਿਣਗੀਆਂ, ਕਿਉਂਕਿ ਤਰਾਸਦੀਆਂ ਨੂੰ ਘਟਾਉਣ ਵਾਸਤੇ ਸਰਕਾਰਾਂ ਸਾਡੀਆਂ ਕੋਈ ਸੁਹਿਰਦ ਨਹੀਂ ਹਨ, ਨਾ ਪਹਿਲਾਂ ਦੀਆਂ ਸਰਕਾਰਾਂ ਸੁਹਿਰਦ ਸੀ, ਨਾ ਕਾਂਗਰਸ ਵਾਲੀਆਂ, ਨਾ ਬੀਜੇਪੀ ਵਾਲੀਆਂ, ਛੋਟੀਆਂ ਸਰਕਾਰਾਂ ਦੀ ਤਾਂ ਕੋਈ ਸਾਰੇ ਨਹੀਂ ਹੈਗਾ।
ਜੀ
ਗੱਲ ਕਰ ਇਹ ਹੈ ਵੀ ਮਤਲਬ ਜ਼ਰੂਰ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ, ਮਾਲੀ ਮਦਦ ਵੀ ਕਰਨੀ ਚਾਹੀਦੀ ਹੈ, ਸਮਾਨ ਦੀ ਕਰਨੀ ਚਾਹੀਦੀ ਹੈ। ਘੱਟ ਤੋਂ ਘੱਟ ਰੈਸਕਿਊ ਦੇ ਵਿੱਚ ਮਤਲਬ ਆ ਕੇ ਹੱਥ ਵਟਾ ਦੇਣਾ ਤੇ ਕੋਈ ਸਮਾਨ ਪਿਆ ਉਹਨੂੰ ਉੱਥੇ ਸਪਲਾਈ ਕਰਨਾ, ਲੋੜਵੰਦ ਤੱਕ ਉੱਥੇ ਫੜਾਇਆ ਹੁਣ ਇੰਨੇ ਹੀ ਬਹੁਤਾ, ਸਮਾਨ ਦੀ ਕੋਈ ਕਮੀ ਨਹੀਂ ਹੈਗੀ।
ਡਾਕਟਰ ਸਾਹਿਬ ਇੱਕ ਮਿੰਟ, ਇੱਕ ਮਿੰਟ, ਮੈਂ ਸ਼ਰਮਾ ਜੀ ਕੋਲ ਜਾਣਾ ਚਾਹਾਂਗਾ, ਮੇਰੇ ਜ਼ਿਹਨ 'ਚ ਇੱਕ ਸਵਾਲ ਆ ਗਿਆ ਤੁਹਾਡੀ ਗੱਲ ਤੋਂ।
ਤੇ ਸਾਡੇ
ਸ਼ਰਮਾ ਜੀ ਸੁਣ ਰਹੇ ਹੋ? ਮੈਂ ਤੁਹਾਨੂੰ ਸਵਾਲ ਕਰਨਾ ਇੱਕ।
ਜੀ ਜੀ ਜੀ
ਸ਼ਰਮਾ ਜੀ, ਜਦੋਂ ਅਸਾਮ 'ਚ ਪਾਣੀ ਆਉਂਦਾ ਹੈ, ਹਰਿਆਣੇ ਪਾਣੀ ਆਉਂਦਾ ਹੈ, ਰਾਜਸਥਾਨ 'ਚ ਪਾਣੀ ਆਉਂਦਾ ਹੈ, ਤਾਂ ਸਾਡੇ ਪੰਜਾਬੀ ਭਰਾ ਉੱਥੇ ਪਹੁੰਚ ਜਾਂਦੇ ਨੇ, ਦੁੱਧ ਲੈ ਕੇ, ਰੋਟੀ ਲੈ ਕੇ, ਲੰਗਰ ਲੈ ਕੇ, ਕੁਝ ਵੀ ਲੈ ਕੇ ਮਦਦ ਕਰਨ ਪਹੁੰਚਦੇ ਨੇ। ਅੱਜ ਪੰਜਾਬ ਦੇ ਉੱਪਰ ਐਡੀ ਵਿਪਤਾ ਪਈ ਹੈ, ਪੰਜਾਬ ਦੇ ਲੋਕ ਮਰ ਰਹੇ ਨੇ, ਬੱਚਿਆਂ ਨੂੰ ਦੁੱਧ ਨਹੀਂ ਮਿਲ ਰਿਹਾ, ਲੋਕਾਂ ਦੇ ਪਸ਼ੂ ਰੁੜ ਗਏ, ਰੋਟੀ ਨਹੀਂ ਪਹੁੰਚ ਰਹੀ, ਤੇ ਅੱਜ ਕੋਈ ਵੀ ਬੰਦਾ ਬਾਹਰਲੀ ਸਟੇਟ ਦਾ ਸਾਡੀ ਮਦਦ ਲਈ ਨਹੀਂ ਅੱਗੇ ਆਇਆ। ਦੇਖੋ ਕਿੰਨੀ ਸ਼ਰਮ ਵਾਲੀ ਗੱਲ ਹੈ ਭਾਰਤ ਲਈ ਇਹ।
ਬਿਲਕੁਲ। ਦੇਖੋ ਸੋਢੀ ਸਾਹਿਬ, ਆਮ ਪਬਲਿਕ ਦੀ ਜਿਹੜੀ ਆਪਾਂ ਗੱਲ ਕਰਦੇ ਹਾਂ, ਆਮ ਪਬਲਿਕ ਕੋਈ ਸੇਵਾ ਕਰਦੀ ਹੈ, ਕੋਈ ਦੂਜੇ ਸੂਬੇ ਦਾ ਨਹੀਂ ਕਰਦਾ, ਲੇਕਿਨ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ ਉਹ ਸੈਂਟਰ ਸਰਕਾਰ ਦੀ ਹਰ ਸੂਬੇ 'ਚ ਸੁਰੱਖਿਆ ਰੱਖਣ ਦੀ ਹੁੰਦੀ ਹੈ।
ਜੀ।
ਸੈਂਟਰ ਸਰਕਾਰ ਨੂੰ ਚਾਹੀਦਾ ਜਿਹੜੇ ਹਿਸਾਬ ਨਾਲ ਜਿਹੜਾ ਸੂਬਾ ਜ਼ਿਆਦਾ ਪ੍ਰਭਾਵਿਤ ਹੈ ਹੜ੍ਹਾਂ ਦੇ ਨਾਲ, ਉੱਥੇ ਜਿਹੜੀ ਗਰਾਊਂਡ ਜ਼ੀਰੋ ਤੇ ਜਾ ਕੇ ਹਾਲਾਂਕਿ ਜਿਹੜੇ ਇੱਕ ਮੰਤਰੀ ਸੰਤਰੀ ਵੀ ਬਣੇ ਵੀ ਹੁੰਦੇ ਆ ਜਾਂ ਕੋਟੇ ਵੀ ਰੱਖੇ ਜਾਂਦੇ ਆ, ਬਰਸਾਤਾਂ ਦੇ ਕੋਟੇ ਰੱਖੇ ਜਾਂਦੇ ਆ, ਘਾਟੇ ਵਾਧਿਆਂ ਦੇ ਕੋਟੇ ਰੱਖੇ ਜਾਂਦੇ ਆ, ਉਹ ਸਿਰਫ ਕਾਗਜ਼ਾਂ 'ਚ ਦਿਖਾਉਣ ਵਾਸਤੇ ਰੱਖੇ ਜਾਂਦੇ ਆ। ਬਜਟਾਂ 'ਚ ਜਦੋਂ ਦੇਣ ਦਾ ਟਾਈਮ ਆਉਂਦਾ ਉਦੋਂ ਸਰਕਾਰਾਂ ਹੱਥ ਪਿੱਛੇ ਕਰ ਲੈਂਦੀਆਂ। ਮੋਦੀ ਸਾਹਿਬ ਨੇ ਮੋਦੀ ਸਾਹਿਬ ਦੀ ਸਰਕਾਰ ਨੇ ਹਮੇਸ਼ਾ ਹੀ ਪੰਜਾਬ ਦੇ ਨਾਲ ਵਿਤਕਰਾ ਕਰਿਆ ਜੀ। ਹੁਣ ਵਾਲੇ ਵੀ ਜਿਹੜੀ ਦਸ ਸਾਲ ਲੰਘ ਗਏ, ਜਿਹੜੇ ਹੁਣ ਆਉਣ ਵਾਲੇ ਪੰਜ ਸਾਲ ਆ ਜਾਂ ਚੱਲ ਰਹੇ ਪੰਜ ਸਾਲ ਆ, ਉਹਨਾਂ ਦੀ ਸਰਕਾਰ ਦੇ ਪੰਦਰਵਾਂ ਸਾਲ ਜਿਹੜਾ ਚੱਲ ਰਿਹਾ, ਉਹਦੀ ਤੀਜੀ ਟਰਨ ਚੱਲ ਰਹੀ ਹੈ, ਉਹਦੇ ਵਿੱਚ ਵੀ ਸਾਨੂੰ ਲੱਗਦਾ ਨਹੀਂ ਜੀ ਮੋਦੀ ਸਾਹਿਬ ਜਾਂ ਆਮ ਸੌਰੀ ਜਾਂ ਭਾਰਤੀ ਜਨਤਾ ਪਾਰਟੀ ਕੁਝ ਕਰ ਪਾਊਗੀ।
ਸ਼ਰਮਾ ਜੀ, ਗੱਲ ਪਤਾ ਕੀ, ਸਵਾਲ ਕੀ ਉੱਠਦਾ, ਖਾਨ ਛਾਤੀ ਸਾਡੇ ਪੰਜਾਬੀ ਵੀਰ, ਠੀਕ ਹੈ, ਤੇ ਧਰਨੇ ਦੇਣ ਸਾਡੇ ਪੰਜਾਬੀ ਕਿਸਾਨ, ਤੇ ਜਦੋਂ ਪੈਕੇਜਾਂ ਦੀ ਵਾਰੀ ਆਉਂਦੀ ਹੈ ਤਾਂ ਹਰਿਆਣਾ ਅੱਗੇ, ਦਿੱਲੀ ਅੱਗੇ, ਸਾਰੀਆਂ ਸਟੇਟਾਂ ਅੱਗੇ, ਉਦੋਂ ਪੰਜਾਬ ਦਾ ਨਾਮ ਹੀ ਨਹੀਂ ਆਉਂਦਾ।
ਦੇਖੋ ਜੀ, ਗੱਲ ਇਹ ਹੈ, ਇੱਕ ਮਿੰਟ ਜੀ
ਦੇਖੋ
ਸੋਢੀ ਸਾਹਿਬ, ਦੁੱਖ ਤਾਂ ਇਸੀ ਗੱਲ ਦਾ ਹੈ ਵੀ ਜਿੱਥੇ ਜਿਹੜੀ ਸੈਂਟਰ ਸਰਕਾਰ ਹੁੰਦੀ ਹੈ, ਜਿਹੜੀ ਸੂਬੇ ਦੀ ਸਰਕਾਰ ਹੁੰਦੀ ਹੈ, ਉਹ ਸੂਬਿਆਂ ਨੂੰ ਕਿਤੇ ਨਾ ਕਿਤੇ ਜ਼ਿਆਦਾ ਜਿਹੜਾ ਉਹ ਫੈਸਿਲਿਟੀ ਦਿੱਤੀ ਜਾਂਦੀ ਹੈ। ਜਿੱਥੇ ਸੈਂਟਰ ਸਰਕਾਰ ਦੀ ਕਿਸੇ ਸੂਬੇ 'ਚ ਸਰਕਾਰ ਨਹੀਂ ਹੁੰਦੀ, ਉੱਥੇ ਵਿਤਕਰਾ ਕੀਤਾ ਜਾਂਦਾ। ਸੋ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਹਮੇਸ਼ਾ ਹੀ ਜਿਹੜਾ ਸੰਵਿਧਾਨ ਬਣਿਆ ਹੋਇਆ, ਸੰਵਿਧਾਨ ਦੇ ਵਿੱਚ ਇਹ ਲਿਖਿਆ ਗਿਆ ਵੀ ਸੈਂਟਰ ਹੈ ਜਿਹੜਾ ਉਹ ਮਾਂ-ਬਾਪ ਹੁੰਦਾ ਸੂਬਿਆਂ ਦਾ, ਲੇਕਿਨ ਇਹ ਮਾਂ-ਬਾਪ ਕਿੱਦਾਂ ਦੇ ਆ ਜਿਹੜੇ ਵਿਤਕਰਾ ਕਰਦੇ ਆ ਜੀ, ਸੰਵਿਧਾਨ ਤੋਂ ਜਾਂ ਕਾਨੂੰਨ ਤੋਂ ਬਹੁਤ ਦੂਰ, ਕੋਸਾਂ ਦੂਰ ਬੈਠੇ ਆ ਜੀ।
ਜੀ। ਫਿਰ ਸ਼ਰਮਾ ਜੀ ਦਾ ਹੱਲ ਕੀ ਪਹੁੰਚੇਗਾ, ਹੱਲ ਕੀ ਨਿਕਲੇਗਾ ਦੱਸੋ ਨਾ, ਕਿਉਂਕਿ ਸਰਕਾਰ ਤਾਂ ਕਰ ਰਹੀ ਹੈ, ਮੈਂ ਮੰਨਦਾ ਭਗਵੰਤ ਮਾਨ ਸਰਕਾਰ ਜਿੰਨਾ ਜ਼ੋਰ ਲੱਗ ਰਿਹਾ ਕਰ ਰਹੀ ਹੈ, ਪਰ ਹਰ ਜਗ੍ਹਾ ਤੇ ਪਹੁੰਚਣਾ ਭਗਵੰਤ ਮਾਨ ਜੀ ਦੀ ਸੰਭਵ ਨਹੀਂ ਹੈ। ਤੇ ਜੀ ਜ਼ਰੂਰ ਜ਼ਰੂਰ
ਸ਼ਰਮਾ ਜੀ, ਇੱਕ ਮਿੰਟ। ਸੋਢੀ ਸਾਹਿਬ, ਗੱਲ ਇਹ ਹੈ ਵੀ ਜਿਹੜਾ ਸਾਡਾ ਨੈਸ਼ਨਲ ਇੰਟਰਨੈਸ਼ਨਲ ਮੀਡੀਆ ਉਹ ਸਾਡੇ ਪੰਜਾਬ ਨੂੰ ਹਾਈਲਾਈਟ ਨਹੀਂ ਕਰ ਰਿਹਾ।
ਜੀ।
ਲੋਕਾਂ ਦਾ, ਭਾਰਤ ਵਾਸੀਆਂ ਦਾ ਕਸੂਰ ਘੱਟ ਹੈ। ਜਦੋਂ ਸਾਡਾ ਮੀਡੀਆ ਸਾਨੂੰ ਹਾਈਲਾਈਟ ਨਹੀਂ ਕਰਦਾ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਪੰਜਾਬ ਇਸ ਟਾਈਮ ਤੇ ਤਰਾਸਦੀ ਦੇ ਵਿੱਚ ਹੈ। ਜੇ ਕੋਈ ਸੈਂਟਰ ਸਰਕਾਰ ਇੱਕ
ਬਹੁਤ ਬਹੁਤ ਵੱਡੀ ਗੱਲ, ਬਹੁਤ ਵੱਡੀ ਗੱਲ ਕਹਿ ਗਏ ਸ਼ਰਮਾ ਜੀ, ਬਹੁਤ ਵੱਡੀ ਗੱਲ ਕਹਿ ਗਏ, ਲੋਕ ਸਾਰੇ ਮੁੱਦੇ ਚੱਕਦੇ ਹੀ ਨਹੀਂ।
ਹਾਂ ਬਿਲਕੁਲ ਬਿਲਕੁਲ, ਲੋਕ ਅਸਲ ਮੁੱਦੇ ਨਹੀਂ ਚੱਕਦੇ ਜੀ। ਲੋਕ ਤਾਂ ਅੱਜ ਕੱਲ੍ਹ ਜਿਹੜੇ ਸੋਸ਼ਲ ਮੀਡੀਆ ਤੇ ਕਮਾਈ ਦੇ ਸਾਧਨ ਜਿਹੜੇ ਬਣੇ ਹੋਏ ਆ, ਕੋਈ ਛੋਟੀ ਜਿਹੀ ਗੱਲ ਹੋ ਜਾਵੇ ਜਿਹੜਾ ਬਾਤ ਦਾ ਬਤੰਗੜ ਬਣਾ ਦਿੰਦੇ ਆ ਜੀ। ਅਸਲ ਗਰਾਊਂਡ ਜ਼ੀਰੋ ਤੇ ਜਾ ਕੇ ਜਿਹੜੇ ਮੁੱਦੇ ਹੁੰਦੇ ਆ, ਚੈਨਲਾਂ ਨੂੰ ਵੀ ਆਮ ਪਬਲਿਕ ਨੂੰ ਆਪਣੇ ਪੇਜਾਂ ਤੇ ਪਾਉਣਾ ਚਾਹੀਦਾ ਤਾਂ ਜੋ ਸਰਕਾਰ ਦੀਆਂ ਅੱਖਾਂ ਵੀ ਖੁੱਲੀਆਂ ਰਹਿਣ ਤੇ ਕੰਨ ਵੀ ਖੁੱਲੇ ਰਹਿਣ ਜੀ।
ਜੀ ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ, ਲੋਕ ਕੀ ਕਰਨ ਹੁਣ ਜਿਹੜੇ ਲੋਕ ਫਸੇ ਹੋਏ ਨੇ ਪਾਣੀ ਦੇ ਵਿੱਚ?
ਦੇਖੋ ਜੀ, ਲੋਕ ਤਾਂ ਹੁਣ ਰੱਬ ਦਾ ਨਾਮ ਜਪਣ ਜਾਂ ਮਤਲਬ ਸਰਕਾਰਾਂ ਨੂੰ ਕੋਸਣ, ਇਸ ਤੋਂ ਸਿਵਾਏ ਹੋਰ ਕੀ। ਸਾਡਾ ਜਿਹੜਾ ਨੈਸ਼ਨਲ ਮੀਡੀਆ ਉਹ ਇਸ ਨੂੰ ਹਾਈਲਾਈਟ ਨਹੀਂ ਕਰ ਰਿਹਾ, ਜਿਹਦੇ ਕਰਕੇ ਅਸੀਂ ਮਤਲਬ ਕਾਫੀ ਤਰਾਸਦੀ ਹੈ ਜਿਹੜੀ ਸਾਡੀ ਵੱਧ ਗਈ।
ਜੀ।
ਜੇ ਨੈਸ਼ਨਲ ਮੀਡੀਆ ਨਾ ਵਿਕਿਆ ਹੁੰਦਾ ਤਾਂ ਪੰਜਾਬ ਅੱਜ ਹਾਈਲਾਈਟ ਹੋ ਕੇ ਸਾਰੇ ਮਤਲਬ ਇਸ ਤਰ੍ਹਾਂ ਦਾ ਕੰਮ ਸਹੀ ਹੋ ਜਾਣਾ ਸੀ। ਮੀਡੀਆ ਇਹਦੇ ਵਿੱਚ ਕਾਫੀ ਮਤਲਬ ਦੋਸ਼ੀ ਹੈ। ਜਿਹੜਾ ਵੱਡੇ ਚੈਨਲ ਨੇ ਉਹ ਇਸ ਚੀਜ਼ ਨੂੰ ਛੋਟਾ ਕਰਕੇ ਦਿਖਾ ਰਹੇ ਨੇ। ਇਸ ਕਰਕੇ ਮਤਲਬ ਸਾਡੀ ਜਿਹੜੀ ਉਹ ਹੈ, ਅਸੀਂ ਬੇਨਤੀ ਕਰਦੇ ਹਾਂ ਮੋਦੀ ਸਾਹਿਬ ਨੂੰ ਵੀ ਕਰਦੇ ਹਾਂ ਤੇ ਮੀਡੀਆ ਵਾਲਿਆਂ ਨੂੰ ਵੀ ਕਰਦੇ ਹਾਂ ਵੀ ਜਿਹੜਾ ਇਹ ਤਰਾਸਦੀ ਹੈ ਇਹਨੂੰ ਹਾਈਲਾਈਟ ਕਰਕੇ ਲੋਕਾਂ ਦੇ ਵਿੱਚ ਦਿਖਾਇਆ ਜਾਵੇ ਤਾਂ ਕਿ ਇਹਨੂੰ ਇੰਟਰਨੈਸ਼ਨਲ ਹੈ ਜਿਹੜੀ ਆਫਤ ਉਹਨੂੰ ਘੋਸ਼ਿਤ ਕੀਤਾ ਜਾਵੇ। ਇਸ ਕਰਕੇ ਇਹਨੂੰ ਕਾਫੀ।
ਜਿਹੜੀਆਂ ਸਹੂਲਤਾਂ ਨੇ ਫਿਰ ਮਿਲ ਸਕਦੀਆਂ ਨੇ। ਜੇ ਇਹਨਾਂ ਨੂੰ ਇੰਟਰਨੈਸ਼ਨਲ ਆਫਤ ਨਾ ਦਿਖਾਈ ਤਾਂ ਇਹਦੇ ਉੱਤੇ ਇਕੱਲੀ ਪੰਜਾਬ ਸਰਕਾਰ ਤੇ ਰਹਿ ਜੂ। ਪੰਜਾਬ ਸਰਕਾਰ ਸੈਂਟਰ ਸਰਕਾਰ ਮਾਲੀ ਮਦਦ ਨਹੀਂ ਦੇ ਰਿਹਾ, ਜਿਹਦੇ ਕਰਕੇ ਲੋਕਾਂ ਦੇ ਵਿੱਚ ਬੇਚੈਨੀ ਫੈਲਣ ਦੇ ਜ਼ਿਆਦਾ ਚਾਂਸ ਨੇ।
ਡਾਕਟਰ ਸਾਹਿਬ, ਇੱਕ ਅਪਡੇਟ ਆ ਗਈ ਹੈ, ਮਾਨ ਸਰਕਾਰ ਨੇ ਘੋਸ਼ਿਤ ਕਰਤਾ ਹੈ ਪੰਜਾਬ ਨੂੰ ਹੜ੍ਹ ਪ੍ਰਭਾਵਿਤ ਜ਼ਿਲ੍ਹਾ ਇਲਾਕਾ ਘੋਸ਼ਿਤ ਕਰਤਾ ਹੈ।
ਦੇਖੋ ਜੀ, ਪੰਜਾਬ ਸਰਕਾਰ ਤਾਂ ਕਰੇ, ਜੇ ਤਾਂ ਸੈਂਟਰ ਵੱਲੋਂ ਹੋਵੇ ਨਾ ਫੇਰ ਹੈ। ਜੇ ਸੈਂਟਰ ਸਰਕਾਰ ਇਸ ਚੀਜ਼ ਨੂੰ ਤੋਂ ਮੂਹਰੇ ਲੈ ਕੇ ਚੱਲਦੀ ਹੈ, ਨੈਸ਼ਨਲ ਮੀਡੀਆ ਇਸ ਗੱਲ ਦਾ ਪ੍ਰਚਾਰ ਕਰਦਾ, ਫੇਰ ਹੀ ਕੋਈ ਗੱਲ ਬਣ ਸਕਦੀ ਹੈ, ਵਰਨਾ ਠੀਕ ਹੈ ਵੀ ਪੰਜਾਬ ਸਰਕਾਰ ਜਿੰਨਾ ਜ਼ੋਰ ਲੱਗਦਾ ਲਾਈ ਲਾਊਗੀ।
ਜੀ ਜੀ। ਪਰ ਇੱਕ ਗੱਲ ਦੇਖੀ ਹੈ, ਇੱਕ ਗੱਲ ਮੈਂ ਇਹ ਦੋਨਾਂ ਨੂੰ ਪੁੱਛਣਾ ਚਾਹਾਂਗਾ, ਇੱਕ ਗੱਲ ਵਧੀਆ ਮੈਨੂੰ ਲੱਗੀ ਹੈ ਇਸ ਸਾਰੇ ਤਰਾਸਦੀ ਵਿੱਚ ਕਿ ਜਿਹੜੇ ਪੰਜਾਬੀ ਸਾਡੇ ਗਾਇਕ ਨੇ ਉਹ ਸਾਰੇ ਵੱਧ ਚੜ੍ਹ ਕੇ ਅੱਗੇ ਆਏ ਨੇ, ਸਭ ਨੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਭੇਜੀ ਹੈ, ਕੀਤੀ ਹੈ ਹੁਣ ਤੱਕ।
ਗੱਲ ਕਰ ਜਿਹੜੀਆਂ ਸਾਡੀਆਂ ਵਿਰੋਧੀ ਪਾਰਟੀਆਂ ਨੇ, ਦੇਖੋ ਜੀ, ਸਾਰਿਆਂ ਨੂੰ ਮਦਦ ਕਰਨੀ ਚਾਹੀਦੀ ਹੈ, ਗਾਇਕਾਂ ਨੇ ਕੀਤਾ ਉਹਨਾਂ ਦਾ ਧੰਨਵਾਦ ਕਰਦੇ ਹਾਂ। ਗੱਲ ਕਰ ਸਾਨੂੰ ਕਈ ਸਾਡੇ ਧਾਰਮਿਕ ਸਥਾਨ ਨੇ ਜਿਹੜੇ, ਉਹਨਾਂ ਦੇ ਉੱਤੇ ਥੋੜਾ ਜਿਹਾ ਸਾਨੂੰ ਵਿਰੋਧ ਅਸੀਂ ਹੈਗੇ ਆ ਵੀ ਕਿਸੇ ਨੇ ਕੋਈ ਬਾਂਹ ਨਹੀਂ ਫੜੀ, ਅੱਜ ਕਿਸੇ ਨੇ ਚੈੱਕ ਨਹੀਂ ਕੱਟ ਕੇ ਦਿੱਤਾ, ਕਿਸੇ ਨੂੰ ਕੋਈ ਚੀਜ਼ ਨਹੀਂ ਲੈ ਕੇ ਗਏ।
ਜੀ
ਲੋਕਾਂ ਦਾ ਇਕੱਠਾ ਕੀਤਾ ਹੋਇਆ ਰਾਸ਼ਨ ਵੰਡਣ ਵਾਸਤੇ ਹੀ ਆਪਦੀਆਂ ਆਪਦੇ ਆਪ ਨੂੰ ਮਤਲਬ ਹਾਈਲਾਈਟ ਕਰੀ ਜਾਂਦੇ ਨੇ।
ਜੀ ਚਲੋ
ਸਾਡੇ ਕੋਲੇ ਕਾਫੀ ਸਰਮਾਇਆ, ਧਾਰਮਿਕ ਸਰਮਾਇਆ ਹੈਗਾ, ਚਾਲੀ ਤੋਂ ਪੰਜਾਹ ਅਰਬ ਰੁਪਈਆ ਸਾਡੇ ਕੋਲੇ ਹੈਗਾ ਗਾ।
ਚਲੋ
ਅੱਜ ਅੰਨੀ ਜੇ ਉਹਨੂੰ ਵਰਤਦੇ ਤਾਂ ਫਿਰ ਉਹ ਇਸ ਨੂੰ ਇਹ ਤੋਂ ਬਾਅਦ ਕਦੋਂ ਵਰਤਣਗੇ, ਕਿਉਂਕਿ ਉਹ ਇਹਨਾਂ ਲੋਕਾਂ ਦਾ ਹੀ ਦਿੱਤਾ ਹੋਇਆ ਪੈਸਾ ਹੈਗਾ ਜਿਹਦੇ ਉੱਤੇ ਕੁਝ ਲੋਕ ਸੱਪ ਵਾਂਗੂ ਕੁੰਡਲ ਮਾਰੀ ਬੈਠੇ ਨੇ।
ਜੀ ਜੀ
ਉਹਨਾਂ ਨੂੰ ਅੱਜ ਉਸ ਚੀਜ਼ ਤੋਂ ਮੁਕਤ ਕਰਾ ਕੇ ਸਾਨੂੰ ਲੋਕਾਂ ਦੇ ਵਿੱਚ ਰਾਹਤ ਵੰਡਣੀ ਚਾਹੀਦੀ ਹੈ।
ਜੀ। ਚਲੋ ਰਜਿੰਦਰ ਸਿੰਘ ਜੀ, ਤੁਸੀਂ ਸਾਡੇ ਨਾਲ ਜੁੜੇ, ਮੈਂ ਤੁਹਾਡਾ ਧੰਨਵਾਦ ਕਰਦਾ। ਤੇ ਸ਼ਰਮਾ ਜੀ, ਸੁਣ ਰਹੇ ਹੋ ਤੁਸੀਂ?
ਧੰਨਵਾਦ।
ਬਿਲਕੁਲ ਜੀ, ਬਿਲਕੁਲ।
ਸ਼ਰਮਾ ਜੀ, ਤੁਸੀਂ ਲਾਈਵ ਪ੍ਰੋਗਰਾਮ 'ਚ ਜੁੜੇ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਜੁੜਿਆ ਕਰੋ। ਤੁਹਾਡੇ ਉੱਧਰ ਮਾਹੌਲ ਠੀਕ ਹੈ ਵੈਸੇ?
ਹਾਂ ਬਿਲਕੁਲ, ਸਾਡੇ ਤਾਂ ਫਿਲਹਾਲ ਕੁਛ ਕੁਛ ਠੀਕ ਹੈ ਜੀ, ਕੁਛ ਕੁਛ ਖਤਰਾ ਵੀ ਹੈਗਾ ਜੀ, ਕਦੇ ਕਦੇ ਪਾਣੀ ਆ ਵੀ ਜਾਂਦਾ ਕੁਛ ਇਲਾਕਿਆਂ 'ਚ।
ਚਲੋ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਸਾਰੇ ਜਿੰਨੇ ਵੀ ਜ਼ਿਲ੍ਹੇ 'ਚ ਪਾਣੀ ਆ ਸਭ ਖਤਮ ਹੋਵੇ, ਜਿਹੜੀ ਤਰਾਸਦੀ ਕੁਦਰਤ ਦੀ ਕਰੋਪੀ ਆ ਖਤਮ ਹੋਵੇ, ਲੋਕ ਵਾਪਸ ਆਪਣੀ ਜ਼ਿੰਦਗੀ 'ਚ ਆ ਸਕਣ।
ਜੀ ਜੀ।
ਧੰਨਵਾਦ। ਸੋ ਦੋਸਤੋ, ਸਾਡੇ ਨਾਲ ਜੁੜੇ ਸੀਗੇ ਪਹਿਲਾਂ ਤਾਂ ਸਾਡੇ ਜਿਹੜੇ ਸਹਿਯੋਗੀ ਨੇ ਰਜਿੰਦਰ ਸਿੰਘ ਜੀ ਮਾਨਸਾ ਤੋਂ, ਫਿਰ ਸਾਡੇ ਸੀਨੀਅਰ ਪੱਤਰਕਾਰ ਆ ਗਏ ਖਰੜ ਤੋਂ ਸੰਜੀਵ ਸ਼ਰਮਾ ਜੀ। ਤੇ ਗੱਲ ਜਿਹੜੀ ਕਰ ਰਹੇ ਸੀ ਪੰਜਾਬ ਦੇ ਜ਼ਿਲ੍ਹਿਆਂ ਦੀ ਕਿ ਪੰਜਾਬ ਦੇ ਜ਼ਿਲ੍ਹੇ ਜਿਹੜੇ ਹੜ੍ਹ ਪ੍ਰਭਾਵਿਤ ਹੋਏ ਨੇ, ਹਜੇ ਵੀ ਜਿਹੜਾ ਖਤਰਾ ਉਹ ਟਲਿਆ ਨਹੀਂ ਹੈ, ਕਿਉਂਕਿ ਕਈ ਅਜਿਹੇ ਬੰਨ ਨੇ ਜਿੱਥੋਂ ਪਾਣੀ ਛੱਡਿਆ ਜਾ ਸਕਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੀ ਨਵੀਂ ਅਪਡੇਟ ਆਈ ਹੈ ਕਿ ਮੋਹਾਲੀ ਦੇ ਵਿੱਚ ਦੁਬਾਰਾ ਪਾਣੀ ਵੜ ਚੁੱਕਿਆ ਹੈ, ਜਿਵੇਂ ਕਿ ਸਾਡੇ ਪੱਤਰਕਾਰ ਭਰਾ ਨੇ ਦੱਸਿਆ ਕਿ ਮੋਹਾਲੀ ਦੇ ਇੱਕ ਨਹੀਂ ਕਈ ਜਗ੍ਹਾ ਤੇ ਪਾਣੀ ਆ ਗਿਆ ਹੈ। ਤੇ ਉੱਥੇ ਜੇ ਗੱਲ ਕੀਤੀ ਜੇ ਤਾਂ ਜਿਹੜਾ ਸਾਡਾ ਮੌਸਮ ਵਿਭਾਗ ਹੈ ਉਹਨੇ ਅਲਰਟ ਕਰ ਦਿੱਤਾ ਹੈ ਜਾਰੀ ਕਿ ਗਿਆਰਾਂ ਤਰੀਕ ਤੱਕ ਤੇਜ਼ ਮੀਂਹ ਪਏਗਾ ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ। ਉਹ ਤੇਈ ਜ਼ਿਲ੍ਹੇ ਸਾਰੇ ਤੁਹਾਨੂੰ ਪਤਾ ਕਿਹੜੇ ਕਿਹੜੇ ਨੇ। ਤੁਹਾਨੂੰ ਦੱਸ ਦਈਏ ਕਿ ਸਭ ਤੋਂ ਜ਼ਿਆਦਾ ਨੁਕਸਾਨ ਜਿਹੜਾ ਹੋਇਆ ਉਹ ਗੁਰਦਾਸਪੁਰ, ਫਿਰੋਜ਼ਪੁਰ, ਜੇਕਰ ਗੱਲ ਕੀਤੀ ਜੇ ਤਾਂ ਗੜਸ਼ੰਕਰ ਵੀ ਨਹੀਂ ਬਚਿਆ ਹੈ। ਤਾਂ ਹੁਣ ਇਹ ਪਾਣੀ ਲੁਧਿਆਣੇ ਵਿੱਚ ਵੀ ਕੱਲ੍ਹ ਵੜ ਗਿਆ। ਤੇ ਜੇਕਰ ਗੱਲ ਕੀਤੀ ਜੇ ਤਾਂ ਹੁਣ ਦੱਸਿਆ ਜਾ ਰਿਹਾ ਹੈ ਕਿ ਰਾਜਪੁਰੇ ਦੇ ਨੇੜੇ ਜਿਹੜੇ ਪਿੰਡ ਨੇ ਉਹਨਾਂ ਨੂੰ ਅਲਰਟ ਜਾਰੀ ਕਰਤਾ, ਕਿਉਂਕਿ ਘੱਗਰ ਦਾ ਜਿਹੜਾ ਦਰਿਆ ਹੈ ਉਹ ਕਾਫੀ ਉੱਪਰ ਦਾ ਪਾਣੀ ਆ ਚੁੱਕਿਆ ਹੈ। ਸੋ ਦੋਸਤੋ, ਅਸੀਂ ਰੱਬ ਅੱਗੇ ਬੇਨਤੀ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਸ ਤਰਾਸਦੀ ਨੂੰ ਘਟਾਇਆ ਜਾਵੇ ਰੱਬ, ਯਾਨੀ ਕਿ ਲੋਕ ਜਿਹੜੇ ਕਿ ਜਿਨ੍ਹਾਂ ਦੇ ਘਰ-ਬਾਰ ਉੱਜੜ ਗਏ ਨੇ, ਉਹ ਆਪਣੀ ਜ਼ਿੰਦਗੀ ਵਾਪਸ ਆ ਸਕਣ, ਤੇ ਜਿਨ੍ਹਾਂ ਤੱਕ ਮਦਦ ਨਹੀਂ ਪਹੁੰਚ ਰਹੀ ਉਹਨਾਂ ਤੱਕ ਸਰਕਾਰਾਂ ਜਲਦੀ ਜਲਦੀ ਮਦਦ ਪਹੁੰਚਾਉਣ, ਇਹ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ। ਹਾਲਾਂਕਿ ਸਰਕਾਰ ਵੱਲੋਂ ਠੋਸ ਕਦਮ ਚੁੱਕੇ ਜਾ ਰਹੇ ਨੇ, ਪਰ ਜੇਕਰ ਗੱਲ ਕੀਤੀ ਜਾਏ ਤਾਂ ਸੈਂਟਰ ਸਰਕਾਰ ਦੇ ਵੱਲੋਂ ਹਜੇ ਤੱਕ ਕੋਈ ਮਦਦ ਪੰਜਾਬ ਨੂੰ ਮੁਹੱਈਆ ਨਹੀਂ ਕਰਵਾਈ ਗਈ ਹੈ। ਇਹ ਵੀ ਇੱਕ ਲਾਹਨਤ ਵਾਲੀ ਗੱਲ ਹੈ, ਕਿਉਂਕਿ ਜਿਹੜੀ ਸੈਂਟਰ ਸਰਕਾਰ ਹੁੰਦੀ ਹੈ ਉਹ ਸਾਂਝੀ ਹੁੰਦੀ ਹੈ, ਪਰ ਨਹੀਂ, ਪੰਜਾਬ ਨਾਲ ਕੀਤਾ ਜਾ ਰਿਹਾ ਹੈ ਮਤਰੇਈ ਮਾਂ ਤੇ ਮਤਰੇਏ ਪੁੱਤ ਵਾਲਾ ਵਿਵਹਾਰ। ਸੋ ਦੋਸਤੋ, ਇਹ ਸਾਡਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀ, ਤੇ ਤੁਸੀਂ ਜਿਹੜੇ ਆਪਣੇ ਆਪਣੇ ਤੁਹਾਡੇ ਜ਼ਿਲ੍ਹੇ ਨੇ, ਜੇਕਰ ਤੁਹਾਡੇ ਪਾਣੀ ਹੈ ਤਾਂ ਆਪਣੇ ਆਪਣੇ ਘਰਾਂ 'ਚ ਸੁਰੱਖਿਅਤ ਰਹੋ, ਜੇ ਕੰਮ ਹੈ ਤਾਂ ਹੀ ਬਾਹਰ ਜਾਇਓ, ਕਿਉਂਕਿ ਅਗਲੇ ਤਿੰਨ ਚਾਰ ਦਿਨ ਮੀਂਹ ਬਹੁਤ ਤੇਜ਼ ਪੈਣਾ ਹੈ ਜੋ ਮੌਸਮ ਵਿਭਾਗ ਨੇ ਜਾਰੀ ਕੀਤਾ ਹੈ। ਤੁਹਾਡਾ ਪੂਰੀ ਅਪਡੇਟ ਦਿੰਦੇ ਰਹਾਂਗੇ, ਲਾਈਵ ਪ੍ਰੋਗਰਾਮ 'ਚ ਤੁਹਾਨੂੰ ਦਿਖਾਉਂਦੇ ਰਹਾਂਗੇ ਕਿਹੜੇ ਕਿਹੜੇ ਸ਼ਹਿਰ 'ਚ ਕੀ ਕੀ ਹੋ ਰਿਹਾ। ਜਿਵੇਂ ਸਾਡੇ ਕੋਲ ਅਪਡੇਟ ਆਏਗੀ, ਤੁਹਾਨੂੰ aone punjabi tv ਸਭ ਤੋਂ ਪਹਿਲਾਂ ਨਸ਼ਰ ਕਰੇਗਾ ਉਹ ਖਬਰਾਂ। ਸੋ ਦੋਸਤੋ, ਤੁਹਾਡਾ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵੱਡਾ ਮੁੱਦਾ ਲੈ ਕੇ। ਤੁਸੀਂ ਉੱਤੇ ਦੇਖੋ aone punjabi tv ਚੱਲ ਰਹੀ ਹੈ ਬਾਕੀ ਦੀਆਂ ਖਬਰਾਂ।